ਸਰਕਾਰ ਦੇ ਕੰਨ ਤੋਂ ਜੂੰ ਨਹੀਂ, ਉਹ ਤਾਂ ਵੱਡਾ ਮਾਛੀਆ ਵੀ ਸਰਕ ਜੂਗਾ, ਸਰਕਾ ਕੇ ਹਟਾਂਗੇ ਹੁਣ। ਅੱਗੇ ਵਾਲੇ ਨਹੀਂ, ਪਹਿਲੇ ਵਾਲੇ ਵੀ ਨਹੀਂ, ਇਹ ਧਰਨੇ ਪਹਿਲੇ ਵਾਲੇ ਨਹੀਂ ਹੈਗੇ, ਇਹ ਉਹ ਧਰਨਾ ਵਾ ਜਿਹੜਾ ਦਿੱਲੀ ਵਾਲੇ ਨੂੰ ਉੱਪਰ ਜਾ ਸਕਦਾ। ਬਾਨਵੇਂ ਦੇ ਵਿੱਚੋਂ ਇੱਕ ਵੀ ਵਿਧਾਇਕ ਪੰਜਾਬ ਦੇ ਹੱਕ ਲਈ ਹੱਥ ਛਾਤੀ ਤੇ ਹੱਥ ਮਾਰ ਕੇ ਨਹੀਂ ਖੜਾ ਹੋਇਆ ਜਿਹੜਾ ਭਗਵੰਤ ਮਾਨ ਜਾਂ ਕੇਜਰੀਵਾਲ ਨੂੰ ਸਿੱਧੀ ਗੱਲ ਕਰੇ ਅੱਖ 'ਚ ਅੱਖ ਪਾ ਕੇ।
ਬਾਨਵੇਂ ਸੀਟਾਂ ਨੇ ਜਿਹੜੀਆਂ ਇਹਨਾਂ ਦੀਆਂ ਤੇ ਕਠਪੁਤਲੀਆਂ ਨੇ, ਇਹਨਾਂ ਦੇ ਪੱਲੇ ਕੱਖ ਨਹੀਂ। ਮੇਰਾ ਖਿਆਲ ਤੇ ਸੌ ਪਰਸੈਂਟ ਸੀਐਮ ਦੇ ਪੱਲੇ ਵੀ ਕੱਖ ਨਹੀਂ। ਇਹਨੂੰ ਰਾਘਵ ਚੱਢੇ ਵਰਗੇ ਚਲਾ ਰਹੇ ਨੇ। ਜਿਹੜੀ ਰਾਹੋਂ ਰੋਡ ਬਣਨੀ ਹੈ ਨਾ, ਇਹ ਦੁਆਬੇ ਨੂੰ ਜੋੜਦੀ ਆ ਤੇ ਆਵਾਜਾਈ ਤੇ ਦੁਆਬੇ ਵਾਲੀ ਉਧਰ ਦੀ ਘੁੰਮ ਗਈ, ਇਹਨਾਂ ਨੂੰ ਤਾਂ ਘਾਟਾ ਪੈਣਾ।
ਦੁਆਬੇ ਨਾਲ ਜੁੜੀ ਤਾਂ ਨਹੀਂ ਬਣਾ ਰਹੇ।
ਸਾਡੇ ਜਿਹੜੇ ਲੀਡਰ ਤੇ ਸਾਡੇ ਜਿਹੜੇ ਅਫਸਰ ਆ, ਉਹ ਕਾਰਪੋਰੇਟ ਨਾਲ ਮਿਲੇ ਆ, ਸਾਡੇ ਨਹੀਂ ਹੈਗੇ।
ਵੱਡੀਆਂ ਵੱਡੀਆਂ ਪਾਰਟੀਆਂ ਕੋਲੇ ਵੀ ਕਿਸੇ ਇਸ ਗੱਲ ਦਾ ਜਵਾਬ ਨਹੀਂ, ਪੈਸਾ ਆਉਂਦਾ ਕਿੱਥੋਂ ਆ, ਆਉਂਦਾ ਕਿੱਥੋਂ ਆ? ਜਨਤਾ ਦੀਆਂ ਵੋਟਾਂ ਲੈਣੀਆਂ, ਕਾਰਪੋਰੇਟ ਘਰਾਣਿਆਂ ਨੇ ਫੰਡਿੰਗ ਕਰਨੀ ਆ ਤੇ ਉਹ ਖਰਚੇ ਦੇ ਨਾਲ ਇਹਨਾਂ ਦੀਆਂ ਸਰਕਾਰਾਂ ਬਣਦੀਆਂ ਨੇ ਵੀ ਕਾਰਪੋਰੇਟ ਘਰਾਣਿਆਂ ਲਈ ਕੰਮ ਕਰਦੇ ਨੇ।
ਅੱਜ ਸਾਨੂੰ ਉਠਾਉਣ ਦੇ ਲਈ, ਧਰਨੇ ਨੂੰ ਖਰਾਬ ਕਰਨ ਦੇ ਲਈ ਉੱਥੇ ਮਸ਼ੀਨਾਂ ਭੇਜਤੀਆਂ।
ਹਾਂਜੀ, ਅੱਛਾ ਜੀ।
ਆ ਰਾਹੋਂ ਰੋਡ ਫੇਰ ਨਹੀਂ ਬਣਨਾ।
ਵਾਰੀ ਅਸੀਂ ਧਰਨਾ ਦਿੰਦੇ ਨਾ, ਕੋਈ ਨਾ ਕੋਈ ਉੱਥੇ ਲਿਆ ਕੇ ਬੱਟੇ 'ਚ ਮਿੱਟੀ ਪਾਉਣ ਲੱਗ ਜਾਂਦੇ ਆ, ਕਦੇ ਬੱਟੇ ਸਿੱਟਣ ਲੱਗ ਜਾਂਦੇ ਆ, ਕਦੇ ਉਹ ਲੈਵਲ ਵਾਲੀ ਮਸ਼ੀਨ ਉੱਥੇ ਲਿਆ ਕੇ ਖੜਾ। ਇਹ ਡਰਾਮੇ ਨੇ ਇਹਨਾਂ ਦੇ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ, ਇਸ ਟਾਈਮ Ladhowal Toll Plaza ਤੇ ਖੜੇ ਹਾਂ। Ladhowal Toll Plaza Rahon road ਦੀ ਸਮੱਸਿਆ ਜਿਹੜੀ ਕਾਫੀ ਸਮੇਂ ਤੋਂ ਆ ਰਹੀ ਸੀਗੀ, ਪਿਛਲੀ ਸਰਕਾਰਾਂ ਵੇਲੇ ਵੀ ਸਮੱਸਿਆ ਸੀਗੀ ਕਿ ਰਾਹੋਂ ਰੋਡ ਦੀ ਰੋਡ ਜਿਹੜੀ ਬਣਾ ਦਿੱਤੀ ਜਾਊਗੀ, ਲੇਕਿਨ ਉਦੋਂ ਵੀ ਲੋਲੀਪੌਪ ਦਿੱਤਾ ਗਿਆ ਤੇ ਹੁਣ ਸਰਕਾਰ ਆਈ, ਇਸ ਨੂੰ ਵੀ ਦੋ ਸਾਲ ਹੋ ਚੁੱਕੇ ਨੇ, ਲੇਕਿਨ ਰਾਹੋਂ ਰੋਡ ਦੀ ਸੜਕ ਉਸ ਤਰ੍ਹਾਂ ਹੀ ਹੈ ਕਿ ਹੁਣ Ladhowal Toll Plaza ਪੂਰਨ ਰੂਪ ਤੇ ਫ੍ਰੀ ਕਰ ਦਿੱਤਾ ਗਿਆ। ਤਸਵੀਰ ਦਿਖਾ ਰਹੇ ਹਾਂ ਕਿ Ladhowal Toll Plaza ਅਗਰ ਤੁਸੀਂ ਜਾ ਰਹੇ ਹੋ ਤਾਂ Ladhowal Toll Plaza ਤੁਹਾਨੂੰ ਫਾਸਟੈਗ ਦਾ ਇਸਤੇਮਾਲ ਨਹੀਂ ਕਰਨਾ ਪਵੇਗਾ, ਨਾ ਹੀ ਕੋਈ ਪੈਸਾ ਦੇਣਾ ਪਏਗਾ। ਇਹ Ludhiana ਸ਼ਹਿਰ ਤੋਂ ਜੁੜੀ ਵੱਡੀ ਖਬਰ ਹੈ, ਕਿਉਂਕਿ ਜਿੰਨੀਆਂ ਵੀ ਗੱਡੀਆਂ, ਜਿੰਨੇ ਵੀ ਬੈਰੀਕੇਡ ਤੇ ਬੂਮ ਬਣੇ ਹੋਏ ਨੇ, ਸਾਰੇ ਸਾਰੇ ਖੋਲ ਦਿੱਤੇ ਗਏ ਨੇ ਕਿਸਾਨ ਯੂਨੀਅਨ ਵੱਲੋਂ। ਰਾਹੋਂ ਰੋਡ ਦੇ ਜੋ ਨਿਵਾਸੀ ਹੈ ਬਾਈ ਜੀ ਮੌਜੂਦ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਾਹੋਂ ਰੋਡ ਸੁਰਖੀਆਂ ਬਣ ਗਈ ਹੈ Ludhiana ਸ਼ਹਿਰ ਦੀ, ਸੈਂਟਰ ਤੱਕ ਵੀ ਆਵਾਜ਼ ਜਾਣ ਲੱਗ ਗਈ ਆ।
ਤਾਜਪੁਰ ਰੋਡ, ਰਾਹੋਂ ਰੋਡ, ਤਾਜਪੁਰ ਰੋਡ, ਜਿਹੜੀ ਮਰਜ਼ੀ ਰੋਡ ਸਾਡੇ ਹਲਕੇ ਦੀ
ਤਾਜਪੁਰ ਰੋਡ, ਸੈਂਟਰ ਹਲਕੇ ਤੱਕ ਸੈਂਟਰ ਦੀ ਆਵਾਜ਼ ਬਣ ਗਈ ਹੈ ਕਿ ਪੰਜਾਬ ਸਰਕਾਰ ਆ ਦੋ ਰੋਡਾਂ ਦਾ ਹੱਲ ਕਿਉਂ ਨਹੀਂ ਕਰ ਰਹੀ। ਇੰਨਾ ਵੱਡਾ ਟੋਲ ਪਲਾਜ਼ਾ ਜਿਹਦੀ ਰੋਜ਼ ਦੀ ਇਨਕਮ ਅੱਸੀ ਤੋਂ ਪਚਾਸੀ ਲੱਖ ਰੁਪਏ ਹੋਵੇ, ਉਹ ਬੰਦ ਕਰ ਦਿੱਤਾ ਜਾਂਦਾ ਸਰਕਾਰਾਂ ਦੇ ਉੱਤੇ, ਤਾਂ ਵੀ ਸ਼ਰਮ ਨਹੀਂ।
ਇਹ ਆ ਬਸ ਤੁਹਾਡੀ ਹੁਣ ਆਵਾਜ਼ ਪਹੁੰਚੂਗੀ, ਆ ਜੂਗੀ ਸ਼ਰਮ। ਲੱਗਦਾ ਵਾ ਵੀ ਜੇ ਸ਼ਰਮ ਕਰਨਗੇ, ਸਾਡਾ ਨਾ ਸੋਚਣ, ਜਿਹੜੀ ਜਨਤਾ ਮਰ ਰਹੀ ਆ, ਮਨੁੱਖਤਾ ਦਾ ਕਤਲ ਹੋ ਰਿਹਾ, ਦਿਨੇ ਘਾਣ ਹੋ ਰਿਹਾ, ਉਹਦੀ ਰਾਖੀ ਲਈ ਉਮੀਦ ਆ ਬਹੁਤ ਵੀ ਸਾਰੇ ਅਫਸਰ, ਨੇਕ ਅਫਸਰ ਬੈਠੇ ਨੇ, ਉਹ ਸੁਣਨਗੇ, ਗੱਲ ਪਹੁੰਚਾਉਣਗੇ ਸਰਕਾਰ ਦੇ ਕੰਨ ਤੋਂ। ਜੂੰ ਨਹੀਂ, ਹੁਣ ਤਾਂ ਮ- ਵੱਡਾ ਮੱਛ ਜਿਹਾ ਵੀ ਸਰਕ ਜੂਗਾ, ਸਰਕਾ ਕੇ ਹਟਾਂਗੇ ਹੁਣ। ਅੱਗੇ ਵਾਲੇ ਨਹੀਂ, ਪਹਿਲੇ ਵਾਲੇ ਵੀ ਨਹੀਂ, ਇਹ ਧਰਨੇ ਪਹਿਲੇ ਵਾਲੇ ਨਹੀਂ ਹੈਗੇ। ਇਹ ਉਹ ਧਰਨਾ ਵਾ ਜਿਹੜਾ ਦਿੱਲੀ ਵਾਲੇ ਨੂੰ ਉੱਪਰ ਜਾ ਸਕਦਾ।
ਮੈਨੂੰ ਲੱਗਦਾ ਸਰਕਾਰਾਂ ਭੁੱਲ ਗਈਆਂ ਦਿੱਲੀ ਦਾ ਮੋਰਚਾ।
ਹਾਂ, ਉਹ ਬੋਲੀਆਂ, ਉਹ ਯਾਦ ਕਰਾ ਦਾਂਗੇ, ਉਹ ਯਾਦ ਹੋ ਜਾਣਾ।
ਜਿੱਥੋਂ ਸਰਕਾਰਾਂ ਦਾ ਬਦਲਾਅ ਆਇਆ, ਸਰਕਾਰ ਬਣੀ, ਉਹ ਬਦਲਾਅ ਲੱਗਦਾ ਭੁੱਲ ਗਏ।
ਬਦਲਾਵ ਲੋਕ ਭਰੋਸਾ ਕਰਦੇ ਨੇ, ਦੁਖੀ ਨੇ, ਉਹ ਆਸਰਾ ਭਾਲਦੇ ਨੇ। ਜਿਹੜੀ ਪੰਜਾਬ ਦੀ ਜਨਤਾ ਬਹੁਤ ਵਾਰੀ ਇਹ ਜਿੰਨੇ ਜਦੋਂ ਦੀ ਆਜ਼ਾਦੀ ਮਿਲੀ ਆ ਪੰਜਾਬ ਦੀ ਸ- ਜਨਤਾ ਨਾਲ, ਇਹਨਾਂ ਨੂੰ ਤਿੰਨਾਂ ਹਿੱਸਿਆਂ 'ਚ ਵੰਡਤਾ ਪੰਜਾਬ ਦੀ ਜਨਤਾ ਨੂੰ। ਹਰਿਆਣਾ ਵੰਡਤਾ, ਹਿਮਾਚਲ ਵੰਡਤਾ, ਚੰਡੀਗੜ੍ਹ ਵੰਡਤਾ, ਵੰਡਾ ਕੇ ਫਿਰ ਇਹਨੂੰ ਲੜਾਇਆ ਗਿਆ। ਹੁਣ ਲੜਾਈ ਦੇ ਸਿਰ ਤੇ ਇਹ ਕਦੇ ਸਰਕਾਰ ਅਕਾਲੀ ਦੀ ਬਣ ਜਾਂਦੀ ਆ, ਕਦੇ ਭਾਜਪਾ ਦੀ। ਐਤਕੀ ਮੋਰਚਾ ਲੱਗ ਗਿਆ ਆਮ ਆਦਮੀ ਦਾ, ਜਿਹਨੀ ਲੋਕੀ ਆਮ ਆਦਮੀ ਸਮਝ ਕੇ ਹਰ ਇੱਕ ਨੇ ਅੱਖਾਂ ਮੀਚ ਕੇ ਆਮ ਆਦਮੀ ਨੂੰ ਵੋਟਾਂ ਪਾਤੀਆਂ।
ਬਾਨਵੇਂ ਵਿਧਾਇਕ ਬਣਾਏ, ਬੜੀ ਵੱਡੀ ਸੰਖਿਆ ਹੁੰਦੀ ਹੈ।
ਬਾਈ ਤੁਸੀਂ ਤਾਂ ਗਿਣੀ ਜਾਂਦੇ ਹੋ, ਅਸੀਂ ਤਾਂ ਸਾਨੂੰ ਤਾਂ ਖੜੇ ਗਿਣ ਵੀ ਨਹੀਂ ਹੁੰਦੇ ਹੈਗੇ।
ਅੱਛਾ।
ਉਹ ਇਕੱਠੇ ਗਿਣੇ ਖੜੇ ਹੁੰਦੇ ਨੇ, ਕੋਈ ਪਤਾ ਨਹੀਂ ਲੱਗਦਾ। ਪਰ ਬਾਨਵੇਂ ਦੇ ਵਿੱਚੋਂ ਇੱਕ ਵੀ ਵਿਧਾਇਕ ਹੋ ਸਕਦਾ ਮੇਰੇ ਨਿਗਾਹ 'ਚ ਨਾ ਆਇਆ ਹੋਵੇ ਪੰਜਾਬ ਦੇ ਹੱਕ ਲਈ ਹੱਥ ਛਾਤੀ ਤੇ ਹੱਥ ਮਾਰ ਕੇ ਨਹੀਂ ਖੜਾ ਹੋਇਆ, ਜਿਹੜਾ ਭਗਵੰਤ ਮਾਨ ਜਾਂ ਕੇਜਰੀਵਾਲ ਨੂੰ ਸਿੱਧੀ ਗੱਲ ਕਰੇ ਅੱਖ 'ਚ ਅੱਖ ਪਾ ਕੇ ਵੀ ਸਾਡੇ ਪੰਜਾਬ ਦਾ ਘਾਣ ਹੋ ਰਿਹਾ। ਇੱਥੇ ਪੰਜਾਬ ਦੀ ਗੱਲ ਸੋਚੀ ਜਾਵੇ, ਨਾ ਕਿ ਦਿੱਲੀ ਮਾਡਲ ਸੈੱਟ ਕਰ ਦੇਣ ਇੱਥੇ, ਜਿੱਥੇ ਪਤਾ ਹੀ ਕੁਛ ਨਾ ਲੱਗੇ ਕਿੱਥੇ ਹੈ ਕਲੀਨਿਕ, ਕਿੱਥੇ ਹੋਰ ਸਹੂਲਤਾਂ। ਪੰਜਾਬ ਤਾਂ ਵੈਸੇ ਹੀ ਖੁਸ਼ਹਾਲ ਆ, ਇੱਥੇ ਤਾਂ ਬਿਮਾਰ ਹੁੰਦੇ ਨਹੀਂ ਲੋਕੀ ਜਲਦੀ ਜਲਦੀ।
ਬਿਲਕੁਲ। ਹੁਣ ਕਿੱਦਾਂ ਮੋਰਚਾ ਕਿੰਨੀ ਦੇਰ ਤੱਕ ਰਹੇਗਾ? ਕਿ ਪੱਕਾ ਜਦ ਤੱਕ ਰਾਹੋਂ ਰੋਡ ਦੀ ਸਮੱਸਿਆ ਦਾ ਹੱਲ ਨਹੀਂ ਹੁੰਦਾ, Ladowal Toll Plaza free ਰਹੂਗਾ?
ਬੈਠੇ ਆ ਜੀ, ਇੱਥੇ ਹੀ ਬੈਠੇ ਆ ਜੀ।
ਲੇਕਿਨ ਬਾਈ ਜੀ, ਹੁਣ ਤੁਸੀਂ ਫ੍ਰੀ ਕੀਤਾ ਜਿਹੜਾ Ladowal Toll Plaza, ਇਹ ਕਿੰਨੀ ਦੇਰ ਤੱਕ ਰਹੇਗਾ?
ਇਦਾਂ ਵੀਰ ਜੀ, ਰਾਹੋਂ ਰੋਡ ਦਾ ਹੁਣ ਮੇਰੀ ਗੱਲ ਸੁਣੋ, ਸਾਰੀ ਯੂਨੀਅਨ ਬੈਠੀ, ਪ੍ਰਧਾਨ ਜੀ ਬੈਠੇ ਨੇ ਨਾਲ, ਪ੍ਰਧਾਨ ਜੀ ਖੜੇ ਸਾਡੇ।
ਰਾਹੋਂ ਰੋਡ ਨਹੀਂ ਬਣਦੀ।
ਇਹ ਅਸੀਂ ਪਹਿਲਾਂ ਸਵੇਰੇ ਵੀ ਅੱਧਾ ਘੰਟਾ ਫ੍ਰੀ ਕੀਤਾ ਸੀਗਾ, ਕਿਉਂਕਿ ਪ੍ਰਸ਼ਾਸਨ ਦੇ ਨਾਲ ਰਲ ਕੇ ਆਪਾਂ ਅਸੀਂ ਇਹ ਨਹੀਂ ਵੀ ਕਹਿੰਦੇ ਪ੍ਰਸ਼ਾਸਨ ਤੋਂ ਬਾਹਰ ਆਏ। ਡੀਸੀ ਸਾਹਿਬ ਦੀ ਕਾਲ ਆਈ ਸੀ ਪ੍ਰਧਾਨ ਜੀ ਨੂੰ ਵੀ ਤੁਸੀਂ ਹੁਣ ਅੱਧਾ ਘੰਟਾ ਬੰਦ ਕਰਤਾ, ਹੁਣ ਤੁਸੀਂ ਦੁਬਾਰਾ ਸਟਾਰਟ ਕਰ ਦਿਓ। ਪਰ ਹੁਣ ਸਾਡੇ ਨਾਲ ਜਿਹੜੇ ਅ, ਸੰਗਤ ਬੈਠੀ ਸਾਰੇ, ਉਹ ਵੀ ਰੋਸ ਇਸ ਚੀਜ਼ ਦਾ ਮੰਨਦੇ ਨੇ ਵੀ ਅਸੀਂ ਜੇ ਇੱਥੇ ਇੱਥੇ ਹੀ ਬਹਿਣਾ, ਬਹਿਣ ਦਾ ਫਾਇਦਾ ਕੋਈ ਨਹੀਂਗਾ ਜੇ ਸਰਕਾਰ ਨੂੰ ਚੁੰਡੀ ਨਾ ਵੱਢੀ ਜਾਵੇ। ਤਾਂ ਇਸੇ ਕਰਕੇ ਅਸੀਂ ਦੁਬਾਰਾ ਫੇਰ ਸਟਾਰਟ ਕੀਤਾ ਆ। ਹੁਣ ਨਿਰੰਤਰ ਸਾਡੀ ਕੋਸ਼ਿਸ਼ ਇਹੀ ਕਿ ਵੀ ਨਿਰੰਤਰ ਹੀ ਇਹ ਜਿਹੜਾ ਬੰਦ ਰਵੇ, ਘੰਟਾ ਚਲਾਵਾਂਗੇ, ਘੰਟਾ ਬੰਦ ਕਰ, ਘੰਟਾ ਚਲਾਵਾਂਗੇ, ਇਹ ਪ੍ਰਕਿਰਿਆ ਇੱਦਾਂ ਹੀ ਜਾਰੀ ਰਹੇਗੀ।
ਮਤਲਬ ਅ, ਪੈਸਾ ਵੀ ਇਕੱਠਾ ਕਰ ਲੇ ਤੇ ਨਾ ਨਾ ਲਾਡੋ ਚੁੰਡੀ ਚੁੰਡੀ ਵੱਢ ਲਈਏ, ਜ਼ਖਮ ਵੀ ਨਾ ਹੋਵੇ, ਨਿਸ਼ਾਨ ਵੀ ਨਾ ਪਵੇ।
ਕਰ ਲਏ। ਨਿਸ਼ਾਨ ਵੀ ਨਾ ਪਵੇ, ਕਿਉਂਕਿ ਅਸੀਂ ਪ੍ਰਸ਼ਾਸਨ ਤੋਂ ਬਾਹਰ ਕਿਉਂਕਿ ਜਿਹੜੀ ਚੜੂਨੀ ਜਿਹੜੀ ਸਾਡੀ ਅ, ਜਥੇਬੰਦੀ ਹੈ ਨਾ, ਸਾਡਾ ਜਿਹੜਾ ਮੇਨ ਕੰਮ ਕੀ ਹੈ ਵੀ ਕਿਸੇ ਨੂੰ ਪਰੇਸ਼ਾਨ ਨਹੀਂ ਕਰਨਾ।
ਜਨਤਾ ਦੀ ਜਾਨ ਵੀ ਬਚਾਈ ਜਾਵੇ।
ਤੁਸੀਂ ਵੇਖ ਰਹੇ ਹੋ, ਟੋਲ ਫ੍ਰੀ ਕੀਤਾ, ਕੋਈ ਚੱਕਾ ਜਾਮ ਨਹੀਂ, ਕੋਈ ਹਾਈਵੇ ਜਾਮ ਨਹੀਂ, ਕੋਈ ਚੱਕਾ ਜਾਮ ਨਹੀਂ ਵੀ ਕਿਸੇ ਨੂੰ ਪ੍ਰੋਬਲਮ ਨਹੀਂ ਹੋਵੇ।
ਖੋਲ੍ਹਣ ਲਈ।
ਸਿਰਫ ਟੋਲ ਫ੍ਰੀ ਕੀਤਾ ਤਾਂ ਕਿ ਸਰਕਾਰ ਨੂੰ ਪਤਾ ਲੱਗੇ ਵੀ ਯੂਨੀਅਨ ਇੱਥੇ ਬੈਠੀ ਆ ਤੇ ਕੰਮ ਸ਼ੁਰੂ ਕੀਤਾ ਜਾਵੇ। ਕੰਮ ਸ਼ੁਰੂ ਹੋ ਜਾਏਗਾ, ਯੂਨੀਅਨ ਤੋੜ ਜਾਏਗੀ।
ਬਿਲਕੁਲ, ਇਹ ਸਰਕਾਰਾਂ ਸੁਣਦੀਆਂ ਪਈਆਂ ਨੇ, ਦੇਖਦੀਆਂ ਵੀ ਪਈਆਂ ਨੇ। ਕੰਮ ਸ਼ੁਰੂ ਕਰਾ ਦਿਓ ਰਾਹੋਂ ਰੋਡ, ਤਾਜਪੁਰ ਰੋਡ ਦਾ, ਤੇ ਧਰਨਾ ਜਿਹੜਾ ਹੈ, ਜੋ ਲੱਗਾ ਹੋਇਆ Ladowal Toll Plaza ਬੰਦ ਕੀਤਾ ਹੋਇਆ ਹੈ, ਉਹਨੂੰ ਖੋਲ ਦਿੱਤਾ ਜਾਊਗਾ।
ਸਾਰੇ ਵੀਰਾਂ ਨੂੰ ਬੇਨਤੀ ਆ ਵੀ ਆਪਾਂ
ਤੁਹਾਨੂੰ ਲੱਗਦਾ ਹੈ ਕਿ ਇਹ ਦੂਜੀ ਵਾਰੀ ਧਰਨਾ ਲਗਾਇਆ ਗਿਆ ਬਾਬਾ ਜੀ, ਕਿ ਰਾਹੋਂ ਰੋਡ ਦੇ ਧਰਨਾ ਲਗਾਉਣ ਦੇ ਬਾਵਜੂਦ ਵੀ, ਪਹਿਲੇ ਰਾਹੋਂ ਰੋਡ ਮੁਕੰਮਲ ਤੌਰ ਤੇ ਪਿਛਲੀ ਸਰਕਾਰਾਂ ਵੇਲੇ ਤੁਸੀਂ ਕਾਫੀ ਧਰਨੇ ਲਗਾਏ, ਹੁਣ ਨਵੀਂ ਸਰਕਾਰ ਆਈ ਤਾਂ ਵੀ ਧਰਨੇ ਲਗਾ ਰਹੇ ਹੋ, Ladhowal Toll Plaza ਦੂਜੀ ਵਾਰੀ ਜਿਹੜਾ ਬੰਦ ਕਰਤਾ ਵੀ ਸੀਗਾ, ਲੇਕਿਨ ਸਰਕਾਰਾਂ ਸੁਣਦੀਆਂ ਕਿਉਂ ਨਹੀਂ? ਉਹ ਰੋਡ ਦੀ ਸੁਣਵਾਈ ਕਿਉਂ ਨਹੀਂ ਹੁੰਦੀ?
ਉਹ ਕਹਿੰਦੇ ਸੀ ਸਾਨੂੰ ਇਹਦਾ ਕ੍ਰੈਡਿਟ ਨਹੀਂ ਮਿਲਣਾ। ਅੱਜ ਸਾਨੂੰ ਉਠਾਉਣ ਦੇ ਲਈ, ਧਰਨੇ ਨੂੰ ਖਰਾਬ ਕਰਨ ਦੇ ਲਈ
ਹਾਂਜੀ, ਹਾਂਜੀ,
ਉੱਥੇ ਮਸ਼ੀਨਾਂ ਭੇਜਤੀਆਂ।
ਅੱਛਾ ਜੀ।
ਪਰ ਰਾਹੋਂ ਰੋਡ ਫੇਰ ਨਹੀਂ ਬਣਨਾ।
ਬਸ ਖਾਨਾ ਪੂਰਤੀ ਕਰਨ ਸੇ ਦਿਖਾਤਾ।
ਖਾਨਾ ਖਾਨਾ ਪੂਰਤੀ ਆ, ਜੋ ਅੰਦਰ ਦੀ ਰਿਪੋਰਟ ਆ।
ਜੀ।
ਮੈਂ ਤੁਹਾਨੂੰ ਦੱਸ ਰਿਹਾ ਵੀ ਉੱਥੇ ਜੋ ਕੁਝ ਹੋ ਰਿਹਾ ਸਿਰਫ ਖਾਨਾ ਪੂਰਤੀ ਵੀ ਅਸੀਂ ਇੱਥੋਂ ਉੱਠ ਜਾਈਏ।
ਜੀ।
ਮੈਂ ਵਾਰਨਿੰਗ ਦੇਣ ਲੱਗਾ ਵੀ ਇਹ ਪ੍ਰੋਪਰ ਤਰੀਕੇ ਨਾਲ ਸ਼ਾਮ ਤੱਕ ਕੰਮ ਨਹੀਂ ਸ਼ੁਰੂ ਹੋਇਆ ਤੇ ਸਵੇਰੇ ਟੋਲ ਪਲਾਜ਼ਾ ਪੱਕੇ ਤੌਰ ਤੇ ਫ੍ਰੀ ਕਰਾਂਗੇ ਫਿਰ।
ਪਹਿਲੇ ਤਾਂ ਬਾਬਾ ਜੀ ਉੱਥੇ ਫੰਡ ਲੈ ਲੈ ਕੇ ਪੱਥਰ ਰੋੜੀ ਪਾਈ ਗਈ ਸੀਗੀ ਤੇ ਰੋਡ ਬਣਾਉਣ ਦੀ ਕੋਸ਼ਿਸ਼ ਕੀਤੀ ਸੀ, ਕਿਉਂਕਿ ਫੰਡ ਇਕੱਠਾ ਹੁੰਦਾ ਸੀਗਾ।
ਹੈਲੋ,
ਇੱਕ ਜੋ ਉੱਥੇ ਸੀਗੇ ਜੋ ਟੋਲ, ਸੋਰੀ ਮਾਫ ਕਰਨਾ, ਥਾਣੇ ਦੇ ਪਿੱਛੇ ਹੀ ਟੋਕਰਾ ਲਗਾ ਕੇ ਬੈਠੇ ਸੀਗੇ, ਲੇਕਿਨ ਉਹ ਰਾਹੋਂ ਰੋਡ ਕਿਤੇ ਨਾ ਕਿਤੇ ਉਦੋਂ ਬਣ ਗਈ ਸੀਗੀ, ਲੇਕਿਨ ਹੁਣ ਦੁਬਾਰਾ ਫਿਰ ਉਹ ਕੰਮ ਤਾਂ ਨਹੀਂ ਕਰਨਾ ਪਏਗਾ?
ਹਾਂਜੀ ਹਾਂਜੀ, ਸਤਿ ਸ੍ਰੀ ਅਕਾਲ। ਹਾਂਜੀ ਹਾਂਜੀ ਹਾਂਜੀ, ਆ ਰਾਹੋਂ ਰੋਡ
ਨਹੀਂ ਸਰ, ਉਹ ਜਿਹੜਾ ਟੋਕਰਾ ਰੱਖ ਕੇ ਬਣਾਇਆ ਸੀ, ਉਹ ਲੋਕਾਂ ਨੇ, ਉਸ ਇਲਾਕੇ ਦੀਆਂ ਸੰਗਤਾਂ ਨੇ ਰਲ ਮਿਲ
ਨਹੀਂ, ਕੱਲ੍ਹ ਨੂੰ ਸ਼ਾਮ ਤੱਕ
ਜੀ।
ਕੇ ਆਪ ਬਣਾਇਆ ਸੀ।
ਪੂਰਾ ਟਾਈਮ ਹੀ ਕਰਨਾ ਪਵੇਗਾ।
ਸਰਕਾਰਾਂ ਦਾ ਉਹਦੇ ਵਿੱਚ ਕੋਈ ਰੋਲ ਨਹੀਂ ਹੈਗਾ।
ਰੋਲ ਨਹੀਂ ਸੀਗਾ, ਬਿਲਕੁਲ ਸਹੀ ਹੈ।
ਹੋ ਸਕਦਾ, ਪੱਕਾ ਨਹੀਂ ਕਹਿੰਦੇ, ਪੂਰਾ ਹੋ ਸਕਦਾ ਵੀ ਪੂਰਾ ਟਾਈਮ ਹੀ ਸਾਨੂੰ ਫ੍ਰੀ ਕਰਨਾ।
ਉਹ ਸਿਰਫ ਲੋਕਾਂ ਦੀ ਉੱਥੇ ਮੌਤਾਂ ਹੋ ਰਹੀਆਂ ਸੀ, ਆਪਣੀ ਸਹੂਲਤ ਵਾਸਤੇ, ਆਪਣੀ ਸੇਫਟੀ ਵਾਸਤੇ ਉਹ ਇੱਕ ਟੈਂਪਰੇਰੀ ਆਪ ਬਣਾਇਆ ਸੀ। ਉਹਨਾਂ ਉੱਪਰ ਵੀ ਇਹਨਾਂ ਨੇ ਵੱਧ ਚੜ੍ਹ ਕੇ ਕੇਸ ਕੀਤੇ ਸੀ ਕਿ ਇਹ ਇਹਨਾਂ ਨੂੰ ਕੀ ਅਧਿਕਾਰ ਹੈ ਬਣਾਉਣ ਵਾਸਤੇ,
ਅਧਿਕਾਰੀ ਆਈ ਜਾਂਦੇ ਜੀ, ਸਾਰਾ ਫੇਕ ਹੈ, ਇਕੱਲਾ
ਹੂੰ
ਕਿ ਆਪਾਂ ਆਣਾ ਘਰ ਦੇ ਵਿੱਚ ਕੋਈ ਛੱਤ ਡਿੱਗ ਪਈ, ਆਪਾਂ ਕੀ ਕੰਮ ਨਹੀਂ ਕਰਾਉਂਦੇ?
ਕੰਮ।
ਹੂੰ
ਜਦੋਂ ਬਾਰਿਸ਼ਾਂ ਦੇ ਵਿੱਚ ਵੱਡੇ ਵੱਡੇ ਟੋਏ ਪੈ ਗਏ ਸੀਗੇ ਤੇ ਉਹ ਕੰਮ ਗੜਬੜ ਹੋ ਰਿਹਾ ਸੀਗਾ ਜਿਹੜੇ ਸੜਕ ਦੇ ਵਿੱਚ, ਇਸ ਕਰਕੇ ਉਹ ਇੱਕ ਟੈਂਪਰੇਰੀ ਆਪ ਬਣਾਇਆ, ਜਿਹੜਾ ਕਿ ਕੰਮ ਸਰਕਾਰਾਂ ਨੇ ਕਰਨਾ ਸੀਗਾ, ਉਹ ਉਹ ਸਾਨੂੰ ਕਰਨਾ ਪੈ ਗਿਆ।
ਮੈਂ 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 ਤੁਹਾਨੂੰ ਰਿਕਾਰਡਿੰਗ ਕਰਕੇ ਪਾ ਦਿੰਦਾ, ਭੇਜ ਦਿੰਦਾ ਭੇਜ ਦਿੰਦਾ ਰਿਕਾਰਡਿੰਗ ਕਰਕੇ ਤੈਨੂੰ।
ਲੇਕਿਨ ਇੰਨਾ ਇੰਨਾ ਬੇੜਾ ਗਰਕ ਹੈ ਰਾਹੋਂ ਰੋਡ ਦਾ। ਰਾਹੋਂ ਰੋਡ ਤੋਂ ਸਿਰਫ ਮਿਹਰਬਾਨ ਤੱਕ ਜਾਈਏ ਤੇ ਇੰਨੇ ਟੋਏ ਟੱਬੇ ਨੇ ਕਿ ਬੰਦਾ ਸੋਚਦਾ ਹੈ ਕਿ ਉੱਥੇ ਜਾਣ ਤੋਂ ਬਜਾਏ ਕਿਤੇ ਹੋਰ ਸਾਈਡ ਤੋਂ ਲੰਘ ਜਾਈਏ। ਲੇਕਿਨ ਸਰਕਾਰ ਜਿਹੜੀ ਹੈ ਆਮ ਆਦਮੀ ਪਾਰਟੀ ਹੈ, ਤੁਹਾਡੇ ਲੋਕਾਂ ਦੀ ਸਰਕਾਰ ਹੈ, ਤੁਸੀਂ ਚੁਣੀ ਆ, ਬਹੁਮਤ ਵੀ ਬੜਾ ਸੋਹਣਾ ਮਿਲਿਆ ਸੀਗਾ, ਬਹੁਮਤ ਦਾ ਕੀ ਕਰਨਾ ਹੁਣ?
ਗੱਲ ਇਹ ਹੈ ਜੀ, ਸਰਕਾਰ ਲੋਕੀ ਬਦਲਾਅ ਚਾਹੁੰਦੇ ਸੀ, ਬਦਲਾਅ ਆ ਗਿਆ, ਬਦਲਾਅ ਲੋਕਾਂ ਨੇ ਦੇਖ ਵੀ ਲਿਆ।
ਜੀ ਜੀ।
ਸਾਨੂੰ ਇਹ ਨਹੀਂ ਪਤਾ ਲੱਗਦਾ ਵੀ ਇਹਨਾਂ ਦੇ ਸਲਾਹਕਾਰ ਕਿਹੜੇ ਨੇ।
ਹੂੰ
ਤੁਸੀਂ ਇੱਕ ਕ੍ਰੈਡਿਟ ਲੈਣ ਦੇ ਪਿੱਛੇ ਇਹ ਕ੍ਰੈਡਿਟ ਵਾਰ ਚੱਲ ਰਹੀ ਆ।
ਬਿਲਕੁਲ।
ਕ੍ਰੈਡਿਟ ਕਹਿੰਦੇ ਸਾਨੂੰ ਮਿਲ ਨਹੀਂ ਰਿਹਾ ਜੀ, ਅਸੀਂ ਇਹ ਸੜਕ ਤਾਂ ਰੋਡ ਨਹੀਂ ਬਣਾ ਰਹੇ।
ਜੀ।
ਕੱਲ ਵੀ ਜਿਹੜਾ ਐਲਾਨ ਕੀਤਾ ਭਗਵੰਤ ਮਾਨ ਨੇ, ਉਹ ਵੀ ਸੀਆਈਡੀ ਨੇ ਧੱਕੇ ਨਾਲ ਕਰਾਇਆ।
ਜੀ, ਬਿਲਕੁਲ।
ਉਹਨਾਂ ਦਾ ਕੋਈ ਇਰਾਦਾ ਨਹੀਂ ਸਾਡੀ ਸੜਕ ਬਣਾਉਣ ਦਾ, ਨਾ ਹੀ ਬਣਨ ਦੇ ਕੋਈ ਚਾਂਸ ਦਿਖਦੇ ਆ।
ਹੂੰ ਵਜ੍ਹਾ ਕੀ ਹੋ ਸਕਦੀ ਰਾਹੋਂ ਰੋਡ ਨੂੰ ਕੀ ਲਵਾਰਿਸ ਛੱਡਦੀ ਹੈ ਕਿ ਉੱਥੇ ਬੋਰਡ ਲਗਾਉਂਗੇ ਲਵਾਰਿਸ ਹੈ ਰਾਹੋਂ ਰੋਡ ਲਵਾਰਿਸ ਹੈ?
ਸਾਡੇ ਲੋਕਾਂ ਦਾ ਕਸੂਰ ਆ ਜੀ, ਸਾਡਾ ਸੌ ਪਿੰਡ ਆ, ਕਿੰਨੀ ਕੁ ਜਨਤਾ ਬੈਠੀ ਆਣ ਕੇ।
ਬਿਲਕੁਲ, ਟਾਵਾਂ ਜਨਤਾ, ਸੌ ਪਿੰਡ ਪੂਰਾ ਨਹੀਂ ਬਾਹਰ ਆਇਆ।
ਸੌ ਪਿੰਡ ਕੀ, ਸੌ ਪਿੰਡ ਚੋਂ ਪੰਜ ਪੰਜ ਬੰਦੇ ਵੀ ਨਹੀਂ ਆਏ। ਇਹ ਸਾਡਾ ਕਸੂਰ ਆ, ਇਹ ਸਾਡੇ ਇਹੀ ਹਾਲਾਤ ਰਹਿਣੇ ਨੇ।
ਬਿਲਕੁਲ
ਅਸੀਂ ਵੀ ਹੁਣ ਕਿੰਨੀ ਕੁ ਦੇਰ ਲੜਾਂਗੇ ਇਕੱਲੇ ਬਹਿ ਕੇ? ਵੱਧ ਤੋਂ ਵੱਧ ਜੇ ਸਵੇਰੇ ਹੀ ਇਹਨੂੰ ਫ੍ਰੀ ਕਰਾਂਗੇ, ਪੁਲਿਸ ਚੱਕ ਲੂਗੀ।
ਬਿਲਕੁਲ।
ਚੱਕ ਲੂਗੀ, ਜੇਲ੍ਹ 'ਚ ਭੇਜ ਦੂਗੀ, ਦਸਾਂ ਦਿਨਾਂ ਬਾਅਦ ਬਾਹਰ ਆਵਾਂਗੇ, ਇਹ ਕੰਮ ਖਿੰਡ ਜੂਗਾ ਸਾਰਾ।
ਬਿਲਕੁਲ।
ਪਰ ਲੋਕਾਂ ਦੀਆਂ ਜ਼ਮੀਰਾਂ ਮਰ ਗਈਆਂ, ਲੋਕ ਘਰਾਂ ਤੋਂ ਨਹੀਂ ਨਿਕਲਦੇ।
ਕੀ ਵਜ੍ਹਾ ਕੀ ਹੈ? ਸਰਕਾਰਾਂ ਦਬਾਅ ਹੈ ਕਿ ਕ੍ਰੈਡਿਟ ਵਾਰ ਦੇ ਪਿੱਛੇ ਲੱਗ ਗਏ ਨੇ ਕਿ ਉਹ ਸਰਕਾਰ ਉਸ ਬੰਦੇ ਜਿਹੜੇ ਨੁਮਾਇੰਦੇ ਹੋਣਗੇ, ਜੇ ਸਰਕਾਰ ਨੂੰ ਕਰਦੇ ਹੋਣਗੇ, ਉਹ ਲੋਕ ਸੋਚਦੇ ਹੋਣਗੇ ਕਿ ਸਾਡੀ ਸ਼ਕਲ ਨਾ ਮੀਡੀਆ ਅੱਗੇ ਆ ਜਾਏ ਤੇ ਸਾਨੂੰ ਉਹ ਐਮਐਲਏ ਗਾਲਾਂ ਕੱਢੇਗਾ ਜਾਂ ਐਮਐਲਏ ਸਾਨੂੰ ਧੁਤਕਾਰੇਗਾ, ਇਸ ਕਰਕੇ ਨਹੀਂ ਉਹ ਬਾਹਰ ਆ ਰਹੇ?
ਆਪਣਾ ਕਰਨਾ ਆਪਣਾ ਖਾਣਾ, ਨਾ ਸਾਨੂੰ ਐਮਐਲਏ ਨੇ ਕੁਛ ਦੇਣਾ, ਨਾ ਸਾਨੂੰ ਮੰਤਰੀ ਨੇ ਦੇਣਾ, ਰੋਟੀ ਅਸੀਂ ਆਪਣੀ ਕਰਕੇ ਖਾਣੀ ਆ।
ਹੂੰ ਫਿਰ ਲੋਕਾਂ ਦੀ ਸੋਚ ਬਦਲੋ।
ਤੇ ਜਦੋਂ ਅਸੀਂ ਆਪਣੀ ਰੋਟੀ ਕਰਕੇ ਖਾਣੀ ਆ, ਸਾਨੂੰ ਇਹਨਾਂ ਥੱਲੇ ਲੱਗਣ ਦੀ ਕੀ ਲੋੜ ਆ?
ਹੂੰ
ਸਾਨੂੰ ਇਹਨਾਂ ਦੇ ਝੋਲੇ ਚੱਕਣ ਦੀ ਕੀ ਲੋੜ ਆ?
ਹੂੰ ਬਿਲਕੁਲ
ਪਤਾ ਨਹੀਂ ਲੋਕਾਂ 'ਚ ਚਮਚਾਗਿਰੀ ਕਿੱਥੋਂ ਭਰੀ ਆ। ਉਹ ਸਾਨੂੰ ਇਹ ਨਹੀਂ ਪਤਾ ਵੀ ਅਗਲਾ ਤੇ ਅੱਗੋਂ ਇਹਨਾਂ ਨੂੰ ਸਟੇਜ ਤੋਂ ਮਾਂ ਭੈਣ ਦੀ ਗਾਲ ਕੱਢਣ ਡਿਆ ਹੁੰਦਾ, ਇਹ ਥੱਲਿਓਂ ਬੋਲੇ ਸੋ ਨਿਹਾਲ ਦਾ ਜੈਕਾਰਾ ਲਾਉਣ ਡਏ ਹੁੰਦੇ। ਆਹ ਸੋਚ ਆ ਸਾਡੀ।
ਬਿਲਕੁਲ।
ਇਸ ਕਰਕੇ ਜਿੰਨਾ ਚਿਰ ਅਸੀਂ ਆਪਣੀ ਸੋਚ ਨਹੀਂ ਬਦਲਦੇ, ਉਨੀ ਦੇਰ ਸਾਡਾ ਕੱਖ ਨਹੀਂ ਬਣਨ ਵਾਲਾ ਹੈਗਾ। ਚਾਹੇ ਸਰਕਾਰ ਤੁਸੀਂ ਸੋਨੇ ਦੀ ਬਣਾ ਕੇ ਲੈ ਆਓ, ਉਹ ਆਉਂਦਿਆਂ ਫਿਰ ਇਹੀ ਕੰਮ ਕਰੋ।
ਸੀਵਰ ਪਿਆ ਸੀ ਉਦੋਂ ਸੜਕ ਤੋੜਤੀ ਸੀਗੀ। ਉਸ ਤੋਂ ਬਾਅਦ ਹਰਦੀਪ ਮੁੰਡੀਆ ਸਾਹਿਬ ਆਏ ਨੇ, ਪਹਿਲੇ ਮੈਡਮ ਸੀਗੀ, ਮੈਡਮ ਨੇ ਲੋਲੀਪੋਪ ਦਿੱਤਾ ਰਿਹਾ, ਹੋਰ ਹਰਦੀਪ ਮੁੰਡੀਆ ਸਾਹਿਬ ਵੀ ਕਹਿੰਦੇ ਨੇ ਬਣਾ ਦਾਂਗੇ ਬਣਾ ਦਾਂਗੇ, ਲੇਕਿਨ ਉਹ ਵੀ ਲੋਲੀਪੋਪ ਹੀ ਆ।
ਦੇਖੋ ਜੀ, ਇਹ ਜਿਹੜੇ ਇਹਨਾਂ ਦੀਆਂ ਨੱਬੇ ਸੀਟਾਂ ਨੇ ਨਾ, ਬਾਨਵੇਂ ਸੀਟਾਂ ਨੇ ਜਿਹੜੀਆਂ ਇਹਨਾਂ ਦੀਆਂ, ਤੇ ਕਠਪੁਤਲੀਆਂ ਨੇ, ਇਹਨਾਂ ਦੇ ਪੱਲੇ ਕੱਖ ਨਹੀਂ ਹੈਗਾ।
ਬਾਨਵੇਂ। ਬਿਲਕੁਲ।
ਮੇਰਾ ਖਿਆਲ ਤੇ ਸੌ ਪਰਸੈਂਟ ਸੀਐਮ ਦੇ ਪੱਲੇ ਵੀ ਕੱਖ ਨਹੀਂ ਗਾ।
ਹੂੰ
ਇਹਨੂੰ ਰਾਘਵ ਚੱਢੇ ਵਰਗੇ ਚਲਾ ਰਹੇ ਨੇ।
ਬਿਲਕੁਲ।
ਇਹ ਇਹਨਾਂ ਦੇ ਸਰਕਾਰ ਇਹਨਾਂ ਦੇ ਹੱਥ 'ਚ ਨਹੀਂ ਹੈਗੀ। ਜਿਹੜਾ ਬਿਆਨ ਉਹ ਪਿੱਛੋਂ ਦਿੰਦੇ ਨੇ ਉਹੀ ਇਹ ਦੇ ਸਕਦੇ, ਦੂਜਾ ਦੇ ਨਹੀਂ ਸਕਦੇ।
ਫਿਰ ਉਹ ਪੰਜਾਬੀ ਕਿੱਥੇ ਜਿਹੜੇ ਕਹਿੰਦੇ ਸੀਗੇ ਪੰਜਾਬ ਦਿੱਲੀ ਨੂੰ ਦੇਣੀ, ਦਿੱਲੀ ਨੂੰ ਤਾਂ ਪੰਜਾਬ ਖੁਦ ਦੇਤਾ।
ਪੰਜਾਬ ਤੇ ਹਵਾਲੇ ਕਰਤਾ ਦਿੱਲੀ ਦੇ, ਵੇਚਤਾ ਦਿੱਲੀ ਨੂੰ ਇਹਨਾਂ ਨੇ। ਪੰਜਾਬ ਦੇ ਪੱਲੇ ਕੱਖ ਨਹੀਂ ਹੈਗਾ। ਪੰਜਾਬ ਨੂੰ ਬਚਾਉਣ ਲਈ ਤੇ ਰੋਜ਼ ਲੋਕਾਂ ਨੂੰ ਜਗਾਉਂਦੇ ਅਸੀਂ ਵੀ ਆ ਬਚਾ ਲਓ ਜੇ ਬਚਾਇਆ ਜਾਂਦਾ, ਨਹੀਂ ਤੇ ਸਾਡੇ ਪੱਲੇ ਨਾ ਤੇ ਖੇਤੀ, ਨਾ ਕਿਸਾਨੀ, ਨਾ ਜਵਾਨੀ, ਨਾ ਸਾਡਾ ਵਪਾਰ, ਸਾਡਾ ਕੱਖ ਨਹੀਂ ਬਚਣ ਵਾਲਾ।
ਹੂੰ
ਜਿਹੜੇ ਅਸੀਂ ਤਿੰਨ ਕਾਨੂੰਨ ਕਹਿੰਦੇ ਵੀ ਜਿੱਤ ਕੇ ਆਏ, ਜਿੱਤ ਕੇ ਨਹੀਂ ਆਏ।
ਜੀ
ਦੋ ਲੱਖ ਚੁਤਾਲੀ ਹਜ਼ਾਰ ਪੰਚਾਇਤਾਂ ਦੀਆਂ ਪੰਚਾਇਤੀ ਜ਼ਮੀਨਾਂ ਜਿਹੜੀਆਂ ਕੰਪਨੀਆਂ ਨੂੰ ਦੇਣ ਜਾ ਰਹੇ ਨੇ, ਔਰ ਉੱਥੇ ਕੰਪਨੀਆਂ ਆਣ ਕੇ ਖੇਤੀ ਕਰਨਗੀਆਂ।
ਬਿਲਕੁਲ
ਤੇ ਜਦੋਂ ਉੱਥੇ ਆਣ ਕੇ ਕੰਪਨੀਆਂ ਖੇਤੀ ਕਰਨਗੀਆਂ, ਜੇ ਸੌ ਕਿੱਲੇ 'ਚ ਦੋ ਸੌ ਕਿੱਲੇ 'ਚ ਖੇਤੀ ਕਰੂਗਾ ਤੇ ਪੰਜ ਕਿੱਲੇ ਵਾਲਾ ਕਿੰਨੇ ਦਿਨ ਕੱਢੂਗਾ ਨਾਲ?
ਬਿਲਕੁਲ। ਹੂੰ
ਆਖਰ ਉਹਨੂੰ ਉਹ ਪੰਜ ਕਿੱਲੇ ਛੱਡ ਕੇ ਜਾਣਾ ਪਊਗਾ,
ਜਾਣਾ ਪਊਗਾ ਪਊਗਾ
ਜਾਣਾ ਪਊਗਾ ਨਾ। ਤੇ ਇਸ ਕਰਕੇ ਇਹ ਜਿਹੜੀ ਖੇਤੀ ਆ ਸਾਡੇ ਕੋਲ ਅੱਠ ਸਾਲ ਦੀ ਮਹਿਮਾਨ ਆ, ਆਹ ਜਿਹੜੀ ਛੋਟੀ ਦੁਕਾਨਦਾਰੀ ਆ ਇਹ ਪੰਜ ਤੋਂ ਛੇ ਸਾਲ ਦੀ ਮਹਿਮਾਨ ਆ।
ਜੀ ਜੀ
ਸਾਰਾ ਕੁਝ ਮੌਲਾਂ 'ਚ ਚੱਲ ਜਾਣਾ। ਸਾਡੇ ਜਿਹੜੇ ਪਿੰਡ ਨੇ, ਪਿੰਡਾਂ ਦੇ ਲੋਕ ਨੇ, ਇਹਨਾਂ ਨੂੰ ਇਹਨਾਂ ਦੇ ਮਨ ਦੇ ਵਿੱਚ ਇਹੀ ਵਿਚਾਰ ਆ ਜੋ ਇਹ ਇਸ ਟਾਈਮ ਚੱਲ ਰਿਹਾ ਕਿ ਇੱਕ ਸਸਤੀ ਲੇਬਰ, ਅਸੀਂ ਇਹਨਾਂ ਲਈ ਇੱਕ ਸਸਤੀ ਲੇਬਰ ਆ ਜੋ ਇਹਨਾਂ ਦੇ ਖੇਤਾਂ 'ਚ ਔਰ ਇਹਨਾਂ ਦੇ ਮੌਲਾਂ 'ਚ ਅਸੀਂ ਕੰਮ ਕਰਾਂਗੇ, ਜੇ ਅਸੀਂ ਅੱਜ ਵੀ ਨਾ ਜਾਗੇ ਤੇ।
ਬਿਲਕੁਲ ਬਿਲਕੁਲ।
ਇਹ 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 ਸਿਸਟਮ ਆ ਸਾਰਾ।
ਜਾਗਣ ਫਿਰ ਜ਼ਮੀਰਾਂ ਮਾਰਨੀਆਂ ਪੈਣੀਆਂ।
ਤਿਹੱਤਰਵੀਂ ਸੋਧ ਦੇ ਵਿੱਚ
ਹੂੰ
ਤਰਾਨਵੇਂ ਦੇ ਵਿੱਚ, ਅੱਜ ਕਿੰਨੇ ਸਾਲ ਹੋ ਗਏ ਤਰਾਨਵੇਂ ਤੋਂ ਬਾਅਦ, ਤਿਹੱਤਰਵੀਂ ਸੋਧ ਦੇ ਵਿੱਚ ਸਾਨੂੰ ਉਨੱਤੀ ਮਹਿਕਮਿਆਂ ਦਾ ਅਧਿਕਾਰ ਦੇ ਦਿੱਤਾ ਪਿੰਡ ਨੂੰ, ਪੰਚਾਇਤਾਂ ਨੂੰ।
ਹੂੰ ਹੂੰ
ਉਹਦਾ ਜਿੰਨਾ ਅਫਸਰਸ਼ਾਹੀ ਸੀ ਉਹ ਵੀ, ਪਲੱਸ ਉਹਦਾ ਫਾਈਨੈਂਸ, ਇਹ ਸਾਰਾ ਤਬਦੀਲ ਹੋਣਾ ਸੀ।
ਬਿਲਕੁਲ
ਅੱਜ ਅੱਜ ਕਰਨਾਟਕਾ ਚਾਲੀ ਅੱਸੀ ਪਰਸੈਂਟ ਚਾਲੀ ਪਰਸੈਂਟ ਕਰਨਾਟਕਾ ਦੇ ਵਿੱਚ ਜਿਹੜਾ ਪੈਸਾ ਵਾ ਉਹ ਪਿੰਡਾਂ ਨੂੰ ਪੈ ਰਿਹਾ, ਤੇਈ ਪਰਸੈਂਟ ਪੈ ਰਿਹਾ ਕੇਰਲਾ ਦੇ ਵਿੱਚ, ਤੇ ਪੰਜਾਬ ਦੇ ਵਿੱਚ ਪਿਛਲੇ ਤੇਰਾਂ ਸਾਲਾਂ ਤੋਂ ਇਹਨਾਂ ਨੇ ਪੰਜ ਪੈਸੇ ਪੰਜ ਪੈਸੇ ਮੈਨੂੰ ਕੱਢ ਕੇ ਦਿਖਾ ਦੇਣ ਵੀ ਪੰਜ ਪੈਸੇ ਇਹਨਾਂ ਨੇ ਕਿਸੇ ਨੂੰ ਦਿੱਤੇ ਆ ਪੰਚਾਇਤ ਨੂੰ? ਨਹੀਂ। ਜੋ ਸਾਡਾ ਉਹ ਉੱਪਰੋਂ ਫੰਡ ਆ ਰਿਹਾ ਆਰ ਡੀ ਐਫ ਦਾ ਵਗੈਰਾ, ਉਹ ਹੀ ਸਾਨੂੰ ਮਿਲਦਾ, ਜਾਂ ਪੰਦਰਵੇਂ ਵਿੱਤ ਕਮਿਸ਼ਨ ਦੇ ਪੈਸੇ ਆ ਰਹੇ ਉਹ ਮਿਲਦੇ ਪਏ ਆ। ਪੰਜਾਬ ਸਰਕਾਰ ਇੱਕ ਪੈਸਾ ਪਿਛਲੇ ਤੇਰਾਂ ਸਾਲਾਂ ਤੋਂ ਪੰਚਾਇਤਾਂ ਨੂੰ ਦਿੱਤਾ। ਉਲਟਾ ਪੰਚਾਇਤਾਂ ਕੋਲੇ ਜਿਹੜਾ ਚਾਰ ਸੌ ਕਰੋੜ ਦਾ ਬਜਟ ਸੀਗਾ ਸਾਡੀ ਸ਼ਾਮਲਾਟ ਜ਼ਮੀਨਾਂ ਦਾ, ਉਹ ਪਹਿਲਾਂ ਵੀਹ ਪਰਸੈਂਟ ਲੈਂਦੇ ਸੀਗੇ, ਹੁਣ ਇਹਨਾਂ ਨੇ ਉਹ ਬੱਤੀ ਪਰਸੈਂਟ ਲੁੱਟ ਕੇ ਲਿਜਾਣਾ ਸ਼ੁਰੂ ਕਰਤਾ ਵੀ ਸਾਡੀਆਂ ਤਨਖਾਹਾਂ ਨਹੀਂ ਪੂਰੀਆਂ ਹੁੰਦੀਆਂ।
ਜੀ, ਹੂੰ
ਪਰ ਉਹਦੇ ਲਈ ਇੱਕ ਲੱਖ ਤੋਂ ਵੱਧ ਨੁਮਾਇੰਦੇ ਜਿਹੜੇ ਪੰਜ ਸਾਲਾਂ ਬਾਅਦ ਚੁਣ ਕੇ ਜਾਂਦੇ ਆ ਸਰਪੰਚ, ਪੰਚ, ਬਲਾਕ ਸੰਮਤੀ ਦੇ, ਜ਼ਿਲ੍ਹਾ ਪ੍ਰੀਸ਼ਦ ਦੇ, ਉਹ ਇੱਕ ਲੱਖ ਨੁਮਾਇੰਦਿਆਂ ਚੋਂ ਇੱਕ ਵੀ ਬੰਦਾ ਪਿੰਡ ਨੂੰ ਬਚਾਉਣ ਲਈ ਨਹੀਂ ਬੋਲ ਰਿਹਾ। ਉਹ ਕੀ ਕਰਦਾ?
ਨਹੀਂ ਬੋਲੇਗਾ
ਉਹ ਜਾ ਕੇ ਸਰਕਾਰ ਦੀ ਝੋਲੀ ਪੈ ਜਾਂਦਾ।
ਬਿਲਕੁਲ, ਕਿਉਂਕਿ ਉਹਨੂੰ ਤੋਹਫੇ ਵੀ ਚਾਹੀਦੇ ਨਾ, ਉਹਨੂੰ ਆਪਣੀ ਸ਼ੋਹਰਤ ਵੀ ਚਾਹੀਦੀ ਹੈ, ਉਹਨੂੰ ਵੀਆਈਪੀ ਕਲਚਰ ਵੀ ਚਾਹੀਦਾ, ਤੇ ਉਹ ਕਿਉਂ ਬੋਲੇਗਾ?
ਅਸੀਂ ਮੈਂ ਸਰਪੰਚ ਰਿਹਾ ਅੱਠ ਤੋਂ, ਮੈਂ ਨੌ ਦੇ ਵਿੱਚ ਅਕਾਲੀ ਸਰਕਾਰ ਦੇ ਵਿੱਚ ਮੈਂ ਸਰਕਲ ਪ੍ਰਧਾਨ ਸੀ, ਸਰਪੰਚ ਬਣ ਕੇ ਮੈਨੂੰ ਬਲਾਕ ਦਾ ਪ੍ਰਧਾਨ ਬਣਾ ਦਿੱਤਾ।
ਜੀ ਜੀ ਜੀ
ਮੈਂ ਨੌ ਦੇ ਵਿੱਚ, ਨੌ, ਦਸ ਔਰ ਗਿਆਰਾਂ ਦੇ ਵਿੱਚ ਅਸੀਂ ਸਰਕਾਰ ਦੇ ਖਿਲਾਫ ਰੱਜ ਕੇ ਨਾਅਰੇਬਾਜ਼ੀ ਕੀਤੀ ਕੀਤੀ ਜੋ ਸਾਡੇ ਹੱਕ ਸੀਗੇ, ਸਾਡੇ ਪੰਚਾਇਤਾਂ ਨੂੰ ਜੋ ਮਿਲਣਾ ਚਾਹੀਦਾ ਸੀ ਉਹ ਸਾਨੂੰ ਮਿਲ ਨਹੀਂ ਸੀ ਰਿਹਾ।
ਜੀ
ਮੈਂ ਖੁਦ ਸਰਕਾਰ ਦੇ ਵਿੱਚ ਹੋ ਕੇ ਸਰਕਾਰ ਦੇ ਖਿਲਾਫ ਬੋਲਦਾ ਰਿਹਾ, ਤੇ ਮੈਨੂੰ ਇਹ ਨਹੀਂ ਪਤਾ ਵੀ ਇਹ ਪਿੰਡ ਦਾ ਚੁਣਿਆ ਸਰਪੰਚ ਹੁੰਦਾ, ਔਰ ਜਿਹੜਾ ਸਰਪੰਚ ਹੁੰਦਾ ਪਰਮਾਤਮਾ ਵੱਲੋਂ ਆ, ਪੰਚ ਪ੍ਰਵਾਨ, ਪੰਚ ਪ੍ਰਧਾਨ, ਪੰਚੇ ਪਾਵੇ ਦਰਗੇ ਮਾਨ।
ਹੂੰ ਬਿਲਕੁਲ ਬਿਲਕੁਲ
ਗੱਲ ਕੀ, ਜਦੋਂ ਸਾਡੇ ਕੋਲ ਪਰਮਾਤਮਾ ਦੀ ਐਡੀ ਤਗੜੀ ਸ਼ਕਤੀ ਆ, ਕਿਰਪਾ ਵਾ ਸਾਡੇ ਤੇ, ਤੇ ਫਿਰ ਅਸੀਂ ਇਹਨਾਂ ਥੱਲੇ ਕਿਉਂ ਲੱਗ ਕੇ ਰਹਿੰਦੇ ਆ? ਕਿਉਂਕਿ ਸਰਪੰਚ ਕੋਲੇ ਉਹ ਪਾਵਰ ਆ ਜਿਹੜੀ ਰਾਸ਼ਟਰਪਤੀ ਕੋਲੇ ਆ, ਵਿੱਚ ਕਿਸੇ ਕੋਲੇ ਨਹੀਂ ਹੈਗੀ।
ਬਿਲਕੁਲ
ਸਰਪੰਚ ਇੱਕ ਇਹੋ ਜਿਹੀ ਸ਼ਖਸੀਅਤ ਆ ਜਿਹੜਾ ਪੰਚਾਇਤ ਦੇ ਵਿੱਚ ਅਦਾਲਤ ਲਾ ਸਕਦਾ, ਸਜ਼ਾ ਸੁਣਾ ਸਕਦਾ, ਜੁਰਮਾਨਾ ਕਰ ਸਕਦਾ। ਪਰ ਜੇ ਸਰਪੰਚ ਨੂੰ ਪਤਾ ਹੋਊ, ਸਰਪੰਚ ਬਣ ਕੇ ਦਲਾਲ, ਬੰਦੇ ਨੂੰ ਛੁਡਾ ਕੇ ਲਿਆਉਣਾ ਪੈਸੇ ਲੈ ਲਓ, ਫੜਾ ਕੇ ਆਉਣਾ ਪੈਸੇ ਲੈ ਲਓ, ਇਹ ਦਲਾਲੀ ਕਰਦੇ ਨੇ।
ਹੂੰ ਬਿਲਕੁਲ
ਹੋਰ ਇਹਨਾਂ ਨੂੰ ਕਾਹੇ ਦਾ ਨਹੀਂ ਪਤਾ ਪੈਸੇ ਕਿਵੇਂ ਬਣਾਉਣੇ ਨੇ, ਇਹਨਾਂ ਨੂੰ ਇਹ ਪਤਾ ਪੈਸੇ ਕਿਵੇਂ ਖਾਣੇ ਨੇ। ਆਹ ਤੁਸੀਂ ਜੇ ਤਰੀਕੇ ਨਾਲ ਕਾਰਵਾਈ ਹੋ ਗਈ ਨਾ, ਤੇ ਸਾਡੇ ਸਾਹਨੇਵਾਲ ਦੇ ਅੱਧੋਂ ਜ਼ਿਆਦਾ ਸਰਪੰਚ ਅੰਦਰ ਜਾ ਰਹੇ ਨੇ।
ਮਿਰਚਾਂ ਲੱਗ ਜਾਣੀਆਂ ਉਹਨਾਂ ਨੂੰ ਤੁਹਾਡੇ ਬਿਆਨ ਤੋਂ।
ਮਿਰਚਾਂ ਉਹ ਮੈਨੂੰ ਮੇਰੀਆਂ ਬੜਿਆਂ ਨੂੰ ਲੱਗਦੀਆਂ ਜੀ, ਮੈਨੂੰ ਮਿਰਚਾਂ ਮੁਰਚਾਂ ਦੀ ਪਰਵਾਹ ਨਹੀਂ, ਸੱਚ ਬੋਲਣਾ, ਸੱਚ ਤੇ ਖੜੇ ਸੱਚ ਹੀ ਕਹਿਣਾ। ਹਾਂ,
ਟੋਲ ਪਲਾਜ਼ਾ ਫੇਰ ਬੰਦ ਕੀਤਾ ਸੀ, ਖੋਲ ਕੇ ਦਿੱਤਾ, ਕੀ ਵਜ੍ਹਾ ਕੀ ਹੋ ਗਈ? ਕਿੰਨੇ ਦੇਰ ਵਾਸਤੇ ਬੰਦ ਕੀਤਾ ਸੀਗਾ ਜੀ?
ਸਾਨੂੰ ਡੀਸੀ ਸਾਹਿਬ ਦਾ ਆਇਆ ਸੀਗਾ ਮੈਸੇਜ ਵੀ ਮੈਂ ਮਸ਼ੀਨਾਂ ਭੇਜ ਰਹੀ ਹਾਂ,
ਖਾਲੀ ਭੇਰੇ ਭਰੀਆਂ?
ਖਾਲੀ ਹੋਈ ਆ,
ਖਾਲੀ ਵੀ ਹੈ।
ਮਸ਼ੀਨਾਂ ਭੇਜ ਰਹੇ ਹੈਗੇ, ਕੋਈ ਗੱਲ ਨਹੀਂ, ਅਫਸਰ ਆ ਸਾਡੇ, ਟਾਈਮ ਦੇਣਾ ਚਾਹੀਦਾ। ਹੁਣ ਅਸੀਂ ਪੂਰੇ ਆਪਣੇ ਤਰੀਕੇ ਦੇ ਨਾਲ ਮੈਸੇਜ ਪਾਵਾਂਗੇ, ਕੱਲ੍ਹ ਵੱਡਾ ਇਕੱਠ ਕਰਾਂਗੇ, ਕਰਕੇ ਟੋਲ ਪਲਾਜ਼ਾ ਫ੍ਰੀ ਕਰਾਂਗੇ।
ਲੇਕਿਨ ਇਹ ਨੌਜਵਾਨ ਪ੍ਰੀਮਿਕਸ ਤਾਂ ਸਰਦੀਆਂ 'ਚ ਬੰਦ ਹੁੰਦਾ ਬਾਈ ਜੀ, ਪ੍ਰੀਮਿਕਸ ਤਾਂ ਬੰਦ ਹੁੰਦਾ ਸਰਦੀਆਂ 'ਚ, ਪ੍ਰੀਮਿਕਸ ਲੋਕ ਕਿੱਦਾਂ ਬਣਾ ਦੇਣਗੇ? ਕਿਉਂਕਿ ਮੌਸਮ ਦੇ ਹਿਸਾਬ ਦੇ ਨਾਲ ਸੜਕ ਬਣਦੀ ਹੈ।
ਜਿਹੜੀ ਇਹਨਾਂ ਨੇ ਜੇਸੀਬੀ ਲਾਈ, ਉਹਨਾਂ ਦੀ ਅਥਾਰਟੀ ਨਹੀਂ ਇਹਨਾਂ ਕੋਲ। ਐਸਡੀਓ ਨੂੰ ਜਾ ਕੇ ਪੁੱਛੋ ਵੀ ਤੇਰੇ ਕੋਲ ਜੇਸੀਬੀ ਲਾਉਣ ਦੀ ਅਥਾਰਟੀ ਹੈਗੀ ਹੈ? ਲਿਆ ਹਜੇ ਤਾਂ ਲੈਵਲ ਹੀ ਨਹੀਂ ਸੜਕ ਦੀ ਹੋਈ ਜੀ। ਇਹ ਮੂਰਖ ਬਣਾ ਰਹੇ ਨੇ ਦੱਸ। ਐਸਡੀਓ ਦਾ ਤਾਂ ਮੈਂ ਹੁਣ ਕੀ ਨਾਂ ਲਵਾਂ, ਉਹ ਰਿਪੋਰਟ ਕੱਲੀ ਕੱਲੀ ਲਿਆ ਕੇ ਉੱਪਰ ਦੇਈ ਜਾਂਦਾ, ਕੋਈ ਨਹੀਂ ਕੋਈ ਨਹੀਂ ਕੋਈ ਨਹੀਂ। ਪਰ ਇਹ ਧਰਨਾ ਚੱਲੂਗਾ ਲੌਂਗ, ਅਸੀਂ ਉੱਠਦੇ ਨਹੀਂ ਉਹਨਾਂ ਚਿਰ ਹੈਗੇ ਜੀ। ਇਹ ਸਾਨੂੰ
ਸਾਈਡ ਤੇ ਬੈਠੋਗੇ ਫਿਰ?
ਨਹੀਂ, ਕੱਲ੍ਹ ਫ੍ਰੀ ਕਰਾਂਗੇ।
ਨਹੀਂ, ਅਸੀਂ ਟੋਲ ਫ੍ਰੀ ਕਰਾਂ, ਕੱਲ ਫ੍ਰੀ ਕਰਾਂਗੇ ਇਹਨੂੰ,
ਅੱਜ ਸੰਗਤ ਘੱਟ ਆਈ ਆ ਥੋੜ੍ਹੀ ਜੀ, ਕੱਲ੍ਹ ਸੰਗਤ ਵੱਧ ਜਾਣੀ ਆ, ਫਿਰ ਇਹਨੂੰ ਫ੍ਰੀ ਕਰਾਂਗੇ,
ਹੂੰ ਫ੍ਰੀ ਕਰਾਂਗੇ, ਪੱਕਾ ਹੀ ਫ੍ਰੀ ਕਰਾਂਗੇ।
ਪੱਕਾ ਹੀ ਕਰਾਂਗੇ।
ਦੋ ਤਿੰਨ ਤਿੰਨ ਦਿਨ ਦਸ ਦਿਨ ਜਿੰਨੇ ਦਿਨ ਕਰਨਾ ਫਿਰ ਪੱਕਾ ਇਹਨੂੰ ਫ੍ਰੀ ਕਰ ਦਾਂਗੇ। ਚੜੂਨੀ ਸਾਹਿਬ ਵੀ ਗੱਲ ਆ ਰਹੇ
ਤੁਹਾਨੂੰ ਲੱਗਦਾ ਕਿ ਫ੍ਰੀ ਕਰਨ ਦੇ ਨਾਲ ਸੜਕ ਦਾ ਹੱਲ ਹੋ ਸਕਦਾ? ਸਰਕਾਰ ਕੇਂਦਰ ਦਾ ਟੋਲ ਪਲਾਜ਼ਾ, ਸੂਬੇ ਸਰਕਾਰ ਨੂੰ ਅਸਰ ਨਾ ਆ ਜੜ ਹੈ ਸੂਬੇ ਦਾ, ਸੂਬੇ ਦਾ ਨਹੀਂ ਸਟੇਟ ਦਾ,
ਇਹ ਜੜੀ ਆ ਸਟੇਟ ਦਾ ਵਾ, ਜਿਹੜੀ ਰਾਹੋਂ ਰੋਡ ਬਣਨੀ ਆ ਨਾ, ਇਹ ਦੁਆਬੇ ਨੂੰ ਜੋੜਦੀ ਆ, ਤੇ ਆਵਾਜਾਈ ਤੇ ਦੁਆਬੇ ਵਾਲੀ ਉਧਰ ਦੀ ਘੁੰਮ ਗਈ, ਇਹਨਾਂ ਨੂੰ ਤਾਂ ਘਾਟਾ ਪੈਣਾ।
ਦੁਆਬੇ ਨਾਲ ਜੁੜਦੀ ਹੈ, ਤਾਂ ਨਹੀਂ ਬਣਾ ਰਹੇ।
ਤਾਂ ਨਹੀਂ ਬਣਾ ਰਹੇ।
ਸਾਡੇ ਜਿਹੜੇ ਲੀਡਰ ਤੇ ਸਾਡੇ ਜਿਹੜੇ ਅਫਸਰ ਆ, ਉਹ ਕਾਰਪੋਰੇਟ ਨਾਲ ਮਿਲੇ ਆ, ਸਾਡੇ ਨਹੀਂ ਹੈਗੇ।
ਚਲੋ ਸੜਕ ਬਣ ਜਾਏਗੀ, ਟੋਲ ਪਲਾਜ਼ਾ ਖਤਮ ਹੋ ਜਾਊਗਾ ਲਾਡੋਵਾਲ ਦਾ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਨੇ ਉਹ ਟੋਲ ਪਲਾਜ਼ਾ ਸ਼ੁਰੂ ਕੀਤਾ ਸੀਗਾ, ਤੰਬੂ ਤੰਬੂ ਲਾਏ ਹੋਏ ਨੇ, ਆਪ ਬਣੇ ਹੋਏ ਨੇ, ਲੇਕਿਨ ਉਹ ਜਦੋਂ ਬਣ ਗਿਆ, ਰੋਡ ਬਣ ਗਈ, ਤਾਂ ਲੋਕਾਂ ਨੇ ਇੱਧਰੋਂ ਜਾਣਾ ਹੀ ਨਹੀਂ।
ਦੇਖੋ, ਉਹ ਸਤਲੁਜ ਦਾ ਪੁਲ ਬਣਾਇਆ ਸੀਗਾ, ਪਹਿਲੀ ਗੱਲ ਤਾਂ ਉਹ ਸਾਨੂੰ ਪਤਾ ਲੱਗਿਆ ਫੇਲ ਹੋ ਗਿਆ, ਮਿਲਟਰੀ ਨੇ ਫੇਲ ਕਰ ਦਿੱਤਾ। ਪਹਿਲਾਂ ਘੁਮਾਣੇ ਵਾਲਾ ਵੀ ਫੇਲ ਹੋ ਗਿਆ ਸੀ, ਠੀਕ ਹੈ ਨਾ। ਉਹ ਮੁੜ ਕੇ ਜਿਹੜਾ ਸੜਕ ਵਾਲਾ ਪ੍ਰੋਜੈਕਟ ਸੀਗਾ, ਇੱਕ ਕਾਰਪੋਰੇਟ ਘਰਾਣਿਆਂ ਦਾ ਵੀ ਫਿਰ ਤੁਹਾਨੂੰ ਪਤਾ ਹੀ ਹੈ ਅਸਰ ਹੈਗਾ ਕਿ ਨਹੀਂ ਹੈਗਾ। ਕਾਰਪੋਰੇਟ ਘਰਾਣੇ ਜਦ ਇਹਨਾਂ ਨਾਲ ਰਲ ਜਾਂਦਾ, ਜਿਹੜੀ ਚੋਣਾਂ ਦੇ ਲਈ ਫੰਡਿੰਗ ਆਉਂਦੀ ਆ ਨਾ, ਇਹ ਸਾਰੀ ਕਾਰਪੋਰੇਟ ਘਰਾਣਿਆਂ ਤੋਂ ਆਉਂਦੀ ਹੈ, ਫੈਕਟਰੀਆਂ ਤੋਂ ਚੱਲਦੀ ਹੈ।
ਸਰਕਾਰ ਚੱਲਣੀ ਵੀ ਤਾਂ ਉੱਥੋਂ ਹੀ ਹੈ।
ਤੁਸੀਂ ਅਸੀਂ ਤਾਂ ਕੋਈ ਫੰਡਿੰਗ ਨਹੀਂ ਨਾ ਕਰਦੇ ਸਰਕਾਰ ਨੂੰ, ਇਲੈਕਸ਼ਨ ਲੜ ਲਿਆ, ਐਡੇ ਐਡੀਆਂ ਰੈਲੀਆਂ ਹੁੰਦੀਆਂ, ਕਿੱਥੋਂ ਪੈਸਾ ਆਉਂਦਾ? ਮਸ਼ੀਨਾਂ ਲਾਈਆਂ ਇਹਨਾਂ ਨੇ, ਕਿਸੇ ਐਮ ਐਲ ਏ ਨੇ, ਕਿਸੇ ਐਮ ਪੀ ਨੇ ਮਸ਼ੀਨ ਲਾਈ ਹੈ, ਕਿਸੇ ਪਾਰਟੀ ਨੇ? ਪੈਸਾ ਕਿੱਥੋਂ ਆਉਂਦਾ? ਪਾਰਟੀਆਂ ਕੋਲ ਕਿਸੇ ਕੋਲ ਜਵਾਬ ਹੈਗਾ? ਵੱਡੀਆਂ ਵੱਡੀਆਂ ਪਾਰਟੀਆਂ ਕੋਲੇ ਵੀ ਕਿਸੇ ਇਸ ਗੱਲ ਦਾ ਜਵਾਬ ਨਹੀਂ, ਪੈਸਾ ਆਉਂਦਾ ਕਿੱਥੋਂ ਆ, ਆਉਂਦਾ ਕਿੱਥੋਂ ਆ? ਜਨਤਾ ਦੀਆਂ ਵੋਟਾਂ ਲੈਣੀਆਂ, ਕਾਰਪੋਰੇਟ ਘਰਾਣਿਆਂ ਨੇ ਫੰਡਿੰਗ ਕਰਨੀ ਆ ਤੇ ਉਹ ਖਰਚੇ ਦੇ ਨਾਲ ਇਹਨਾਂ ਦੀਆਂ ਸਰਕਾਰਾਂ ਬਣਦੀਆਂ ਨੇ ਵੀ ਕਾਰਪੋਰੇਟ ਘਰਾਣਿਆਂ ਲਈ ਕੰਮ ਕਰਦੇ ਨੇ।
ਬਾਈ ਜੀ ਫਿਰ ਮੈਨੂੰ ਸਮਝਾਓ ਥੋੜਾ ਜਿਹਾ, ਮੈਂ ਜਨਤਾ ਆਵਾਮ ਦੇਖਦੀ ਪਈ ਹੈ, ਪੰਦਰਾਂ ਲੱਖ ਲੋਕਾਂ ਨੇ ਦੇਖਣੀ ਹੈ। ਮੈਂ ਆਹ ਚਾਹੁੰਦਾ ਵਾਂ ਕਿ ਰਾਹੋਂ ਰੋਡ ਨਾਲ ਕਿਹੜਾ ਵਿਤਕਰਾ ਸਰਕਾਰ ਕਾਂਗਰਸ ਵੀ ਕਰ ਗਈ, ਅਕਾਲੀਆਂ ਨੇ ਸੀਵਰ ਪਾਤਾ, ਕਾਂਗਰਸ ਆ ਕੇ ਫਿਰ ਸੀਵਰ ਦਾ ਲੋਲੀਪੋਪ ਦੇਣ ਲੱਗ ਗਈ, ਆਮ ਆਦਮੀ ਪਾਰਟੀ ਆ ਗਈ। ਰਾਹੋਂ ਰੋਡ ਦਾ ਕਿਹੜਾ ਐਸਾ ਦੁਰਭਾਗਯ ਹੈਗਾ ਕਿ ਉਹ ਸੜਕ ਨੂੰ ਬਣਾਉਣਾ ਹੀ ਨਹੀਂਗਾ ਕਿ ਤੁਸੀਂ ਪਿੰਡ ਛੱਡ ਕੇ ਫਿਰ ਸ਼ਹਿਰ ਹੀ ਆ ਜਾਓ। ਮੈਂ ਤਾਂ ਸੋਚ ਹੀ ਇਹੀ ਕਵਾਂਗਾ।
ਮੈਂ ਤੁਹਾਨੂੰ ਦੱਸਦਾ, ਰਾਹੋਂ ਰੋਡ ਇਸ ਕਰਕੇ ਨਹੀਂ ਬਣ ਰਹੀ, ਇਹ ਜਿਹੜਾ ਮੱਤਿਆੜੇ ਵਾਲਾ ਪੁਲ ਆ ਨਾ, ਇਹ ਸੜਕ ਆ, ਇਹ ਦੁਆਬੇ ਨੂੰ ਤੇ ਮਾਲਵੇ ਨੂੰ ਜੋੜਦੀ ਹੈ, ਠੀਕ ਹੈ ਨਾ।
ਮਿਲਦੀ ਹੈ ਜੀ,
ਜਿਹੜਾ ਗੜ੍ਹਸ਼ੰਕਰ, ਅਨੰਦਪੁਰ ਸਾਹਿਬ ਤੇ ਪਠਾਨਕੋਟ ਦਾ ਕ੍ਰੈਸ਼ਰ ਆ, ਜੇ ਉਹ ਸੜਕ ਬਣਦੀ ਆ ਸਾਰਾ ਉਧਰ ਦੀ ਆਉਣਾ, ਹੁਣ ਵੀ ਕਾਫੀ ਆਉਂਦਾ ਵਾ, ਠੀਕ ਹੈ ਨਾ, ਲੇਕਿਨ ਹੁਣ ਥੋੜ੍ਹਾ ਜਿਹਾ ਬੰਦ ਹੋ ਗਿਆ ਇਸ ਕਰਕੇ ਕਿ ਉੱਥੇ ਟਿੱਪਰ ਪਲਟ ਜਾਂਦੇ ਆ, ਗੱਡੀਆਂ ਟੁੱਟਦੀਆਂ ਬਹੁਤ ਆ, ਨੁਕਸਾਨ ਬਹੁਤ ਆ।
ਬਿਲਕੁਲ ਬਿਲਕੁਲ।
ਉਨੇ ਦਾ ਟੋਲ ਪਲਾਜ਼ਾ ਨਹੀਂ ਜਿੰਨਾ ਉੱਥੇ ਗੱਡੀਆਂ ਦਾ ਨੁਕਸਾਨ ਹੋ ਜਾਂਦਾ। ਇਸ ਵਜ੍ਹਾ ਕਰਕੇ ਉਹ ਵਿਚਾਰੇ ਮਜਬੂਰੀ ਨੂੰ ਇੱਧਰ ਦੀ ਆਉਂਦੇ, ਇੱਧਰ ਪਰਚੀ ਕੱਟੀ ਜਾਂਦੀ ਆ। ਦੁਆਬਾ ਸਾਰਾ ਜਿਹੜਾ ਨਵਾਂ ਸ਼ਹਿਰ, ਹੁਸ਼ਿਆਰਪੁਰ, ਸਾਰਾ ਇੱਧਰ ਦੀ ਆ ਰਿਹਾ। ਉਹ ਸੜਕ ਦੇ ਬਣਨ ਨਾਲ ਫਿਰ ਸਿੱਧਾ ਆਉਣ ਲੱਗ ਜਾਣਾ, ਉੱਥੇ ਟੋਲ ਪਲਾਜ਼ਾ ਹੈ ਨਹੀਂ। ਉਹਦੀ ਵਜ੍ਹਾ ਕਰਕੇ ਸਰਕਾਰ ਨਹੀਂ ਬਣਾਉਂਦੀ ਵੀ ਟੋਲ ਪਲਾਜ਼ੇ ਦੀ ਆਮਦਨ ਨੂੰ ਜਿਹੜਾ ਫਰਕ ਪੈਂਦਾ ਵਾ, ਕਾਰਪੋਰੇਟ ਘਰਾਣੇ ਬਣਨ ਨਹੀਂ ਦਿੰਦੇ।
ਲੇਕਿਨ ਉੱਥੇ ਲੇਕਿਨ ਸ਼੍ਰੋਮਣੀ ਅਕਾਲੀ ਦਲ ਨੇ ਤਾਂ ਟੋਲ ਪਲਾਜ਼ਾ ਸ਼ੁਰੂ ਤਾਂ ਕਰਤਾ ਸੀਗਾ, ਬੈਰੀਕੇਟਿੰਗ ਸਾਰਾ ਕੋਈ ਬੂਮ ਬਾਮ ਬਣ ਗਏ ਹੋਏ ਸੀਗੇ, ਲੇਕਿਨ ਹਜੇ ਟੋਲ ਸ਼ੁਰੂ ਨਹੀਂ ਹੋਇਆ ਸੀ ਕਿਉਂਕਿ ਰਾਹੋਂ ਰੋਡ ਦੀ ਹਾਲਤ ਹੀ ਖਸਤਾ ਸੀਗੀ।
ਟੋਲ ਤਾਂ ਲਾ ਸਕਦੇ ਆ ਫਿਰ ਉਹ ਸੜਕ ਬਣਾਉਣੀ ਪੈਂਦੀ ਆ। ਔਰ ਸੁਪਰੀਮ ਕੋਰਟ ਦਾ ਇੱਕ ਹਦਾਇਤ ਵੀ ਆ, ਕੋਈ ਵੀ ਪੁਲ ਸਰਕਾਰ ਬਣਾਉਂਦੀ ਆ ਉਹਨੂੰ ਪੰਜ ਸਾਲ ਦੇ ਵਿੱਚ ਆਲੇ ਦੁਆਲੇ ਵਾਲੀਆਂ ਦੋਨੇ ਪਾਸਿਓਂ ਸੜਕਾਂ ਬਣ ਕੇ ਉਹਨੂੰ ਚਾਲੂ ਕਰਨਾ ਹੁੰਦਾ।
ਬਣਾਣੀ ਚਾਹੀਦੀ, ਬਿਲਕੁਲ।
ਲੇਕਿਨ ਉਹ ਇਹਨਾਂ ਦਾ ਦਸ ਬਾਰਾਂ ਸਾਲ ਹੋ ਗਏ, ਉਹ ਚਾਲੂ ਨਹੀਂ ਹੋਇਆ ਇਹਨਾਂ ਕੋਲੋਂ। ਸਾਡੇ ਜਿਹੜੇ ਆ ਟੀਚਰ ਜਿਹੜੇ ਆ ਬਦਲੀਆਂ ਕਰਾ ਕੇ ਜਾ ਰਹੇ ਆ, ਰਿਸ਼ਤੇ ਬੱਚਿਆਂ ਦੇ ਨਹੀਂ ਹੋ ਰਹੇ ਹੈਗੇ। ਸਾਡੇ ਤੁਸੀਂ ਜਾ ਕੇ ਪਿੰਡਾਂ ਵਿੱਚ ਪਤਾ ਕਰ ਲਓ ਵੀ ਤੁਹਾਡੇ ਪਿੰਡਾਂ ਨੂੰ, ਸਾਡੇ ਪਿੰਡਾਂ ਨੂੰ ਕੋਈ ਬੱਸ ਸੇਵਾ ਹੈਗੀ ਹੈ?
ਨਹੀਂ ਹੈਗੀ।
ਬੱਸ ਸੇਵਾ ਬੰਦ ਹੋ ਗਈ।
ਮੈਂ ਗਿਆ ਵਾ ਜੀ, ਗੱਡੀ ਦੀ ਕਮਾਣੀਆਂ ਤਾਂ ਟੁੱਟ ਜਾਂਦੀਆਂ ਨੇ।
ਹਾਂਜੀ,
ਮੈਂ ਆਪਣੀ ਵੱਡੀ ਗੱਡੀ ਲੈ ਕੇ ਗਿਆ, ਉਹਦਾ ਤਾਂ ਹਾਲ ਹੀ ਮਾੜਾ ਹੋ ਗਿਆ।
ਹੁਣ ਤੁਹਾਨੂੰ ਹੋਰ ਦੱਸ ਦਿੰਦਾ, ਫਿਰ ਅਗਲਾ ਕਹਿੰਦਾ ਜੇ ਬੱਸ ਨਹੀਂ ਚੱਲਦੀ, ਚਲੋ ਟੀਚਰ ਕਾਹਦੇ ਬਦਲੀ ਕਰਾ ਲਏ, ਟੈਂਪੂ ਆਇਆ। ਹੁਣ ਟੈਂਪੂ ਛੋਟਾ ਜਿਹਾ ਵਾ ਔਰ ਚਾਰ ਕੁ ਫੁੱਟ ਦਾ ਦਾ ਚੌੜਾ ਹੁੰਦਾ, ਤਿੰਨ ਫੁੱਟ ਦਾ, ਉਹ ਪਲਟੀ ਵੱਜ ਜਾਂਦੀ ਆ ਉਹਨਾਂ ਦੀ, ਉਲਟ ਜਾਂਦੇ ਆ, ਠੀਕ ਹੈ ਨਾ।
ਬਿਲਕੁਲ ਉਲਟਣਗੇ।
ਬਹੁਤ ਸਾਰੇ ਟੀਚਰਾਂ ਦੇ ਸੱਟਾਂ ਵੀ ਲੱਗੀਆਂ ਵਾ।
ਅੱਜ ਲੋਲੀਪੌਪ ਦਿੱਤਾ ਗਿਆ ਕਿ ਸੜਕ ਤੇ ਜੇਸੀਬੀ ਪਹੁੰਚ ਚੁੱਕੀਆਂ ਹੋਈਆਂ ਨੇ, ਕਿ ਜਦੋਂ ਉੱਥੇ ਕੋਈ ਬੰਦੇ ਭੇਜੇ ਨੇ ਆਪਣੇ ਤੁਸੀਂ ਕਿ ਉੱਥੇ ਚੈੱਕ ਕਰੋ?
ਹੁਣੇ ਭੇਜੇ ਆ, ਉਹ ਕਹਿੰਦੇ ਵੀ ਇੱਕ ਜੀਸੀਬੀ ਆਈ ਸੀ,
ਦੇਖੋ
ਅੱਛਾ, ਹਾਂ,
ਇੱਕ ਲੱਗ ਕੇ ਚਲੇ ਗਈ। ਇੱਕ ਮਸ਼ੀਨ ਖੜੀ ਜ਼ਰੂਰ ਹੈ ਪਰ ਕੋਈ ਵਰਕਿੰਗ ਨਹੀਂ।
ਜੇਸੀਬੀ ਜੇਸੀਬੀ ਕਰਨ ਕੀ ਆਈ ਸੀ ਫਿਰ?
ਐਜ਼ it ਮੌਕੇ ਦੀ ਰਿਪੋਰਟ ਹੈ। ਇਹੀ ਤਾਂ ਦੇਖੋ ਜੀ, ਲੋਲੀਪੌਪ ਹੈ, ਹਜੇ
ਤੁਹਾਡਾ ਧਰ
ਡਰਾਮਾ ਕਰ
ਵੀ ਲੋਲੀਪੌਪ ਹੈ, ਇਹਦੇ
ਤੁਹਾਡਾ
ਡਰਾਮਾ,
ਵਿੱਚ ਕੋਈ ਸ਼ੱਕ ਨਹੀਂ।
ਤੁਹਾਡਾ ਧਰਨਾ ਚੁਕਾਉਣਾ ਸੀ।
ਬਸ ਇਹ ਕਰਨਾ ਕਿ ਟਾਈਮਿੰਗ ਹੈ, ਬਸ
ਹਾਂ,
ਇਹ ਤੁਹਾਨੂੰ ਇਹ
ਹੋਰ ਕੁਝ ਨਹੀਂ ਹੈਗਾ ਇਹ।
ਕੀ ਮਤਲਬ ਹੈ?
ਤੁਹਾਨੂੰ ਦੱਸ, ਇਹ ਅੱਗੇ ਵੀ ਇਹੀ ਕੰਮ ਆਉਂਦਾ। ਜਿੰਨੀ ਵਾਰੀ ਅਸੀਂ ਧਰਨਾ ਦਿੰਦੇ ਆ ਨਾ, ਕੋਈ ਨਾ ਕੋਈ ਉੱਥੇ ਲਿਆ ਕੇ ਬੱਟੇ ਜੇ ਮਿੱਟੀ ਪਾਉਣ ਲੱਗ ਜਾਂਦੇ ਆ, ਕਦੇ ਬੱਟੇ ਸਿੱਟਣ ਲੱਗ ਜਾਂਦੇ ਆ, ਕਦੇ ਉਹ ਲੈਵਲ ਵਾਲੀ ਮਸ਼ੀਨ ਉੱਥੇ ਲਿਆ ਕੇ ਖੜਾ ਦੇਣ। ਇਹ ਡਰਾਮੇ ਨੇ ਇਹਨਾਂ ਦੇ, ਸਾਲਾਂ ਸਾਲ ਹੋ ਗਏ ਚੱਲੇ ਨੂੰ।
ਮਤਲਬ ਕੱਲ ਫਿਰ ਕੱਲ ਫਿਰ ਪੱਕੇ ਤੌਰ ਤੇ ਮੋਰਚਾ ਲਗਾ ਦਿੱਤਾ ਜਾਊਗਾ।
ਬਿਲਕੁਲ ਜੀ ਬਿਲਕੁਲ, ਮੋਰਚਾ ਲੱਗਿਆ ਹੈ, ਮੋਰਚਾ ਲੱਗਿਆ ਹੈ, ਸੰਗਤ ਵਧਣੀ ਆ, ਘਟਣੀ ਨਹੀਂ ਹੈਗੀ। ਇਹ ਹੁਣ ਦਿਨ ਦੀਆਂ ਡਿਊਟੀਆਂ ਦੇ ਵਿੱਚ ਕੱਲ੍ਹ ਨੂੰ ਐਤਵਾਰ ਦੀ ਛੁੱਟੀ ਆ ਨਾ, ਹੁਣ ਮੁੰਡਿਆਂ ਨੇ ਨੌਜਵਾਨ ਜਿਹੜੇ ਆ ਇਸ ਕਰਕੇ ਥੋੜ੍ਹਾ ਜਿਹਾ ਇਕੱਠ ਘੱਟ ਆ, ਮੁੰਡੇ ਗਏ ਆ ਫੈਕਟਰੀਆਂ 'ਚ ਕੰਮ ਕਰਨ, ਸਾਰੇ ਡਿਊਟੀ ਤੇ ਨੇ ਇਸ ਟਾਈਮ ਜਿੰਨਾ ਵੀ ਹਲਕਾ ਹੈਗਾ। ਹੁਣ ਸ਼ਾਮ ਨੂੰ ਡਿਊਟੀ ਸਾਡੇ, ਕੱਲ੍ਹ ਨੂੰ ਐਤਵਾਰ, ਇਹ ਰਾਤ ਨੂੰ ਸਾਰੇ ਇੱਥੇ ਆਏ ਨੇ ਲੁਧਿਆਣਿਓਂ, ਫੈਕਟਰੀਆਂ ਦੇ ਵਿੱਚੋਂ ਨਿਕਲ ਕੇ ਸਾਰੇ ਮੁੰਡੇ ਰਾਤ ਨੂੰ ਇੱਥੇ ਰਹਿਣੇ ਆ ਰਾਤ ਨੂੰ।
ਕੱਲ ਪੱਕਾ ਮੋਰ ਪੱਕਾ ਮੋਰਚਾ ਲੱਗ ਜਾਏਗਾ।
ਬਿਲਕੁਲ ਜੀ, ਜਦ ਤੱਕ ਇਹ ਕੰਮ ਸ਼ੁਰੂ ਨਹੀਂ ਕਰਦੇ। ਡਰਾਮੇ ਕਰਦੇ ਨੇ। ਉਹ ਵਿਚਾਰਾ ਪਤਾ ਨਹੀਂ ਕਿਹਦਾ ਟਿੱਪਰ ਘੇਰ ਕੇ ਉੱਥੇ ਸੁਟਾ ਦਿੱਤਾ, ਕਹਿੰਦੇ ਜੀ ਕੰਮ ਚਾਲੂ ਕਰ ਲਿਆ। ਟਿੱਪਰ ਦੀ ਤਾਂ ਹਜੇ ਲੋੜ ਹੀ ਨਹੀਂ, ਬੱਟੇ ਦੀ ਨਹੀਂ ਲੋੜ ਹਜੇ ਤਾਂ। ਉਹ ਸਾਰਾ ਜਿਹੜੀ ਆ ਲੈਵਲ ਕਰਨਾ ਥੱਲਿਓ, ਜਿਹੜੀ ਪੁਰਾਣਾ ਬੱਟਾ ਵਾ ਉਹ ਸਾਰਾ ਕੱਢ ਹੋਣਾ ਥੱਲਿਓ।
ਲੇਕਿਨ ਮਾਨ ਸਾਹਿਬ, ਤੁਸੀਂ ਸੁਣ ਲਓ, ਸਰਕਾਰ ਹੈ, ਬਾਨਵੇਂ ਵਿਧਾਇਕ ਨੇ ਤੁਹਾਡੇ, ਤੁਸੀਂ ਇੱਕ ਐਸਾ ਬਦਲਾਵ ਲੈ ਕੇ ਆਈ ਸਰਕਾਰ ਦਾ ਕਿ ਤੁਸੀਂ ਕਿਹਾ ਸੀਗਾ ਕਿ ਉਹ ਚੀਜ਼ ਨੂੰ ਬਦਲ ਦੇਵਾਂਗੇ, ਜੋ ਬਦਲਾਵ ਅਸੀਂ ਲੈ ਕੇ ਆਏ ਹਾਂ, ਤੇ ਆਵਾਮ ਜਿਹੜੀ ਰੋਡ ਤੇ ਨਹੀਂ ਬੈਠੇਗੀ, ਜੋ ਧਰਨੇ ਲਗਾਏ ਜਾਂਦੇ ਸੀ ਉਹ ਨਹੀਂ ਲੱਗਣਗੇ। ਲੇਕਿਨ Ladhowal ਟੋਲ ਪਲਾਜ਼ਾ ਦੇ ਉੱਤੇ ਬੰਦ ਕੀਤਾ ਜਾਂਦਾ ਵਾ ਟੋਲ ਪਲਾਜ਼ਾ, ਕਿਉਂਕਿ ਰਾਹੋਂ ਰੋਡ ਦੀ ਹਾਲਤ ਇੰਨੀ ਖਸਤਾ ਹੈ ਕਿ ਕਾਂਗਰਸ ਸਰਕਾਰ ਵੇਲੇ ਵੀ ਉਹ ਰੋਡ ਨਹੀਂ ਬਣੀ। ਲੇਕਿਨ ਗੱਲ ਕੀਤੀ ਜਾਵੇ ਆਮ ਆਦਮੀ ਪਾਰਟੀ ਸਰਕਾਰ ਵੇਲੇ ਵੀ ਇਹ ਰੋਡ ਨਹੀਂ ਬਣੀ, ਲੇਕਿਨ ਰੋਡ ਬਣੇਗੀ ਕੀ? ਧਰਨਾ ਇਹਨਾਂ ਨੂੰ ਲਗਾਉਣ ਵਾਸਤੇ ਇੱਦਾਂ ਹੀ ਆਉਣਾ ਪਏਗਾ ਕਿ ਰਾਹੋਂ ਰੋਡ ਦੇ ਨਿਵਾਸੀ ਹੁਣ ਘਰ ਵੇਚ ਕੇ, ਕੋਠੀਆਂ ਵੇਚ ਕੇ, ਆਪਣੇ ਮਕਾਨ ਵੇਚ ਕੇ ਸ਼ਹਿਰਾਂ ਨੂੰ ਆ ਜਾਣ ਜਿੱਥੇ ਰੋਡ ਬਣੀ ਹੋਵੇ? ਕੀ ਸਰਕਾਰ ਸੁਣੇਗੀ ਨਹੀਂ? ਹਰਦੀਪ ਮੁੰਡੀਆ ਸਾਹਿਬ, ਤੁਸੀਂ ਤਾਂ ਖਬਰ ਦੇਖੋਗੇ ਪ੍ਰਮੁੱਖਤਾ ਦੇ ਨਾਲ। ਤੁਸੀਂ ਵਾਅਦਾ ਕੀਤਾ ਜਦੋਂ ਮੰਤਰੀ ਸਾਹਿਬ ਆਏ ਸੀਗੇ ਕਿ ਤੁਸੀਂ ਕਿਹਾ ਸੀਗਾ ਕਿ ਰਾਹੋਂ ਰੋਡ ਦੀ ਸੜਕ ਦਾ ਜਿਹੜਾ ਨਿਰਮਾਣ ਕਰ ਦਾਂਗੇ, ਲੇਕਿਨ ਰਾਹੋਂ ਰੋਡ ਦੀ ਸੜਕ ਦਾ ਨਿਰਮਾਣ ਤਾਂ ਹੋਇਆ ਨਹੀਂਗਾ। ਲੋਕ ਘਰਾਂ ਤੋਂ ਬਾਹਰ ਆ ਕੇ ਬਹਿ ਗਏ ਨੇ। ਕੀ ਆ ਸੋਚਦੇ ਨੇ ਕਿ ਰਾਹੋਂ ਰੋਡ ਦੀ ਸੜਕ ਦਾ ਵਿਕਾਸ ਹੋ ਜਾਊਗਾ ਤੇ ਬਣ ਜੂਗੀ? ਹੁਣ ਦੇਖਦੇ ਹਾਂ ਰਾਹੋਂ ਰੋਡ ਦਾ ਵਿਕਾਸ ਕਦੋਂ ਹੁੰਦਾ। Ludhiana ਕੈਮਰਾਮੈਨ ਐਮੀ ਦੇ ਨਾਲ ਮੈਂ ਵਿਸ਼ਾਲ ਕਪੂਰ, Ludhiana Live. ਐਮਐਲਏ ਸਾਹਿਬ, ਰਾਹੋਂ ਰੋਡ ਦੀ ਸਮੱਸਿਆ ਨੂੰ ਲੈ ਕੇ ਉੱਥੇ ਦੇ ਲੋਕਾਂ ਨੇ ਤੇ ਕਿਸਾਨ ਜਥੇਬੰਦੀਆਂ ਨੇ Ladhowal Toll Plaza ਬੰਦ ਕਰ ਦਿੱਤਾ ਹੈ। ਕੀ ਇਹ ਰੋਡ ਜਿਹੜੀ ਇਹ ਸ਼ੁਰੂ ਨਹੀਂ ਕਰ ਪਾਏ, ਕੀ ਵਜ੍ਹਾ ਕੀ ਰਹਿ ਗਈ ਸਰ?
ਨਹੀਂ, ਕੱਲ ਸ਼ੁਰੂਆਤ ਹੋ ਗਈ ਜੀ, ਕੱਲ ਮਾਲ ਆਉਣਾ ਸ਼ੁਰੂ ਹੋ ਗਿਆ। ਕੱਲ ਥੋੜੇ ਟਿੱਪਰ ਆ ਗਏ ਬਜਰੀ ਦੇ, ਥੋੜੇ ਟਿੱਪਰ ਅੱਜ ਆ ਰਹੇ ਆ, ਨਿਸ਼ਾਨ ਵੀ ਹੋ ਰਹੀ ਹੈ, ਸਭ ਕੁਝ। ਕੰਮ ਦੀ ਸ਼ੁਰੂਆਤ ਸੀਐਮ ਸਾਹਿਬ ਕਰਾ ਗਏ ਨੇ ਤੇ ਕੰਮ ਸ਼ੁਰੂ ਹੋ ਗਿਆ। ਹੁਣ ਕਿਸਾਨ ਚਲੋ ਉਹਨਾਂ ਦੀ ਆਪਣੀ ਮਰਜ਼ੀ ਹੈ, ਮੈਂ ਇਹਨਾਂ ਨੂੰ ਤਾਂ ਕੁਝ ਨਹੀਂ ਕਹਿ ਸਕਦਾ, ਪਰ ਇਹੋ ਜਿਹੇ ਮੁੱਖ ਮੰਤਰੀ ਨਾ ਕੋਈ ਅੱਜ ਤੱਕ ਹੋਏ ਸੀ, ਨਾ ਦੁਬਾਰਾ ਇਹੋ ਜਿਹੇ ਲੱਭਣੇ ਜਿਹੋ ਜਿਹੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕੰਮ ਸ਼ੁਰੂਆਤ ਕਰਾਤੀ ਹੈ। ਲੋਕੀ ਇਹ ਨੰਬਰ ਬਣਾਉਂਦੇ ਆ, ਜਾ ਕੇ ਮਹੂਰਤ ਕਰਦੇ, ਉਹਨਾਂ ਨੇ ਉਹ ਵੀ ਨਹੀਂ ਕਿਹਾ, ਉਹ ਕਹਿੰਦੇ ਉਦਘਾਟਨ ਬਾਅਦ 'ਚ ਹੁੰਦਾ ਰਹੇਗਾ, ਪਹਿਲਾਂ ਕੰਮ ਚਾਲੂ ਕਰਾਓ। ਪਰ ਕੱਲ ਕੰਮ ਚਾਲੂ ਕਰਾ ਕੇ ਗਏ ਨੇ ਤੇ ਹੁਣ ਜੇ ਕਿਸਾਨ ਉਹਦੇ ਵਿੱਚ ਆਪਣਾ ਬੈਨੀਫਿਟ ਲੈਣਾ ਚਾਹੁੰਦੇ ਹੋਣਗੇ ਤਾਂ ਉਹਨਾਂ ਦੀ ਮਰਜ਼ੀ ਹੈ ਭਰਾ ਜੀ, ਕੰਮ ਸ਼ੁਰੂ ਹੈ।
ਲੇਕਿਨ ਐਮਐਲਏ ਸਾਹਿਬ, ਇੱਥੇ ਇਹ ਵੀ ਆਰੋਪ ਲਗਾਇਆ ਜਾ ਰਿਹਾ ਹੈ ਕਿ ਸਿਰਫ ਉੱਥੇ ਦੋ ਮਸ਼ੀਨਾਂ ਮੰਗਵਾਈਆਂ ਗਈਆਂ, ਜਿਹੜੀਆਂ ਅੱਜ ਮਸ਼ੀਨਾਂ ਖੜੀਆਂ ਸੀ ਉਹਨਾਂ ਦੇ ਇੱਕ ਜੇਸੀਬੀ ਜਾ ਚੁੱਕੀ ਹੈ, ਲੇਕਿਨ ਕੰਮ ਜਿਹੜਾ ਹਜੇ।
ਭਾਜੀ ਮੇਰੀ ਬੇਨਤੀ ਸੁਣੋ, ਠੇਕੇਦਾਰ ਨੇ ਠੇਕਾ ਲਿਆ, ਟੈਂਡਰ ਲੱਗਾ, ਉਹਦੇ ਨਾਮ ਮੈਂ ਕੰਮ ਚਲਾ ਕਰਵਾ ਰਿਹਾ ਨਾ ਉਹਦੇ ਸਰਕਾਰ ਵੱਲੋਂ ਠੇਕਾ ਦਿੱਤਾ ਜਾਂਦਾ, ਟੈਂਡਰ ਲੱਗ ਗਿਆ ਠੇਕੇਦਾਰ ਨੇ, ਹੁਣ ਸਾਡੀ ਮਰਜ਼ੀ ਨਾਲ ਥੋੜੀ ਕੰਮ ਕਰਨਾ।
ਨਹੀਂ, ਸਰਕਾਰ ਵੱਲੋਂ ਠੇਕੇਦਾਰ ਨੂੰ ਪੈਸੇ ਜਾਣੇ ਨਾ ਸਰ, ਜੇ ਦਬਾਅ ਸਰਕਾਰ ਠੇਕੇਦਾਰ ਤੇ ਬਣਾਵੇ ਤਾਂ ਕੰਮ ਕਰੇਗਾ।
ਸਰ, ਇੱਕ ਦਿਨ ਦੇ ਵਿੱਚ ਕੱਲ ਸ਼ੁਰੂਆਤ ਕੀਤੀ ਹੈ, ਦੋ ਤਿੰਨ ਦਿਨ ਤੇ ਦੇਖ ਲੈਣ ਦਿਓ।
ਬਿਲਕੁਲ ਰਾਈਟ ਹੈ ਸਰ, ਆਸ਼ਵਾਸਨ ਕੀ ਦਿੰਦੇ ਹੋ?
ਆਪਾਂ ਇੱਕ ਹਫ਼ਤਾ ਦੇ ਵੇਟ ਕਰ ਲਈਏ ਵੀ ਇੱਕ ਹਫ਼ਤੇ 'ਚ ਕੀ ਕੰਮ ਕਰਦਾ, ਇੱਕ ਹਫ਼ਤੇ 'ਚ ਉਹਦੀ ਰਿਪੋਰਟ ਤੇ ਲੈ ਲਈਏ ਵੀ ਇੱਕ ਹਫ਼ਤੇ 'ਚ ਉਹਨੇ ਕੀ ਕੀਤਾ। ਹੁਣ ਆਪਾਂ ਸੇਮ ਡੇ ਕਹੀ ਜਾਈਏ ਵੀ ਹਾਂ ਵੀ ਅੱਜ ਕੀ ਹੋ ਗਿਆ, ਕੀ ਇਹ ਗਲਤ ਹੋ ਜਾਂਦਾ ਭਾਜੀ, ਥੋੜਾ ਜਿਹਾ ਸਬਰ ਰੱਖਣਾ ਪੈਂਦਾ।
ਨਹੀਂ ਨਹੀਂ ਐਮਐਲਏ ਸਾਹਿਬ, ਅਸੀਂ ਤਾਂ ਸਬਰ ਕਰਕੇ ਬੈਠੇ ਕਿਉਂਕਿ ਸਾਨੂੰ ਯਕੀਨ ਹੈ ਮਾਨ ਸਾਹਿਬ ਤੇ, ਲੇਕਿਨ ਇਹ ਲੋਕਾਂ ਨੂੰ ਕਿੱਦਾਂ ਸਮਝਾਇਆ ਜਾ ਸਕਦਾ ਵਾ?
ਇੱਕ ਹਫ਼ਤਾ ਇੱਕ ਹਫ਼ਤਾ ਵੇਟ ਕਰੋ ਜੀ, ਹਫ਼ਤੇ ਬਾਅਦ ਦੇਖਦੇ ਕੀ ਬਣਦਾ।
ਚਲੋ, ਬਹੁਤ ਬਹੁਤ ਸ਼ੁਕਰੀਆ ਐਮਐਲਏ ਸਾਹਿਬ।
ਧੰਨਵਾਦ।